ਬਰਫ਼ਬਾਰੀ ਦਾ ਜਿਹੜਾ ਮੌਸਮ ਆਉਣ ਵਾਲਾ ਆ, ਉਹਦੇ ਵਿੱਚ ਜਿੱਦਾਂ ਅਸੀਂ ਆਪਣੀ ਸਾਂਭ ਸੰਭਾਲ ਕਰਨੀ ਆ, ਘਰ ਦੀ ਵੀ ਤਾਂ ਸਾਂਭ ਸੰਭਾਲ ਕਰਨ ਦੀ ਲੋੜ ਪੈਣੀ ਹੈ ਨਾ।
ਜੇ ਉੱਥੇ ਕਲੌਗ ਹੋ ਗਿਆ ਪੱਤਾ, ਤਾਂ ਜੇ ਤੁਹਾਡੀ ਡਰੇਨੇਜ ਪ੍ਰੋਪਰ ਨਹੀਂ ਹੈਗੀ ਤਾਂ ਉਹਨੇ ਹੌਲੀ ਹੌਲੀ ਤੁਹਾਡੀਆਂ ਕੰਧਾਂ 'ਚ ਪਾਣੀ ਵੜ ਸਕਦਾ, ਜਿਹੜੀ ਛੱਤ ਆ ਉਹਨੂੰ ਵੀ ਇਹ ਨੁਕਸਾਨ ਪਹੁੰਚਾ ਸਕਦਾ। ਇਹ ਹੁਣ ਵਕਤ ਆ, ਇਹ ਕਰਵਾ ਲੈਣੇ ਚਾਹੀਦੇ, ਕਿਉਂਕਿ ਪੱਤੇ ਹੁਣ ਝੜ ਜਾਣੇ ਆ ਇਸ ਮਹੀਨੇ ਤੋਂ ਬਾਅਦ। ਉਸ ਤੋਂ ਬਾਅਦ ਬਰਫ਼ਬਾਰੀ ਜੇ ਪਊਗੀ, ਅਕਸਰ ਚਲੋ ਆਪਣੇ ਤਾਂ ਘੱਟ ਪੈਂਦੀ ਹੈ, ਪਰ ਬਰਫ਼ ਨਾਲੋਂ ਜ਼ਿਆਦਾ ਆਪਣੇ ਫਰੀਜ਼ਿੰਗ ਦਾ। ਪਰ ਜਦੋਂ ਇੱਕ ਵਾਰੀ ਕੋਈ ਲੀਕੇਜ ਹੋ ਜੇ, ਮੇਜਰ ਡੈਮੇਜ ਹੋ ਜੇ ਘਰ ਦੇ ਵਿੱਚ, ਉਹਦੀ ਜਿਹੜਾ ਉਹਦਾ ਪ੍ਰੂਫ ਆ ਵੀ ਇਹਨੇ ਇੱਥੇ ਡੈਮੇਜ ਹੋਇਆ ਜਾਂ ਨਹੀਂ ਹੋਇਆ, ਉਹ ਬਹੁਤ ਦੇਰ ਤੱਕ ਰਹਿੰਦਾ।
ਜੀ
ਤੇ ਜਦੋਂ ਕਦੇ ਵੀ ਉਹ ਆਪਣੀ ਪ੍ਰਾਪਰਟੀ ਵੇਚਣੀ ਆਪਾਂ, ਤਾਂ ਉਹਦਾ ਆਪਾਂ ਨੂੰ ਖਮਿਆਜਾ ਉਦੋਂ ਵੀ ਭਰਨਾ ਪੈਂਦਾ ਤੇ ਉਦੋਂ ਬਾਅਦ ਉਹਨੂੰ ਰਿਪੇਅਰ ਕਰਾਉਣ ਦਾ ਤਾਂ ਪਹਿਲਾਂ ਹੀ ਭਰਨਾ ਹੀ ਪੈਂਦਾ।
ਜੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਜਦੋਂ ਮੌਸਮ ਤਬਦੀਲ ਹੁੰਦਾ ਹੈ ਨਾ, ਤੇ ਅਸੀਂ ਆਪਣੇ ਪਹਿਰਾਵੇ ਦੇ ਵਿੱਚ ਵੀ ਤਬਦੀਲੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਸਰਦੀਆਂ ਆਉਂਦੀਆਂ ਤੇ ਗਰਮੀਆਂ ਵਾਲੇ ਕੱਪੜੇ ਉਹ ਪੇਟੀਆਂ 'ਚ ਬੰਦ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤੇ ਕੋਟੀਆਂ ਸਵਾਟਰ ਜਿਹੜੇ ਪੇਟੀਆਂ 'ਚ ਰੱਖੇ ਹੁੰਦੇ ਆ, ਉਹ ਬਾਹਰ ਕੱਢਣੇ ਸ਼ੁਰੂ ਕਰ ਦਿੱਤੇ ਜਾਂਦੇ ਆ। ਮਸਲਾ ਇਹ ਹੈ ਕਿ ਅਸੀਂ ਆਪਣਾ ਆਪਣੇ ਸਰੀਰ ਦਾ ਤਾਂ ਧਿਆਨ ਰੱਖਦੇ ਹਾਂ, ਭਾਈ ਜਿੱਥੇ ਅਸੀਂ ਰਹਿਣਾ, ਪੈਣਾ, ਸੌਣਾ ਤੇ ਅੱਗੇ ਵਧਣਾ ਹੁੰਦਾ ਘਰ, ਸਰਦੀਆਂ ਦੇ ਵਿੱਚ ਉਹਨਾਂ ਦੀ ਵੀ ਸਾਂਭ ਸੰਭਾਲ ਕਰਨ ਦੀ ਲੋੜ ਪੈਂਦੀ ਹੈ। ਤੇ ਅੱਜ ਆਪਾਂ ਪ੍ਰੋਗਰਾਮ ਦੇ ਵਿੱਚ ਇਸੇ ਗੱਲ ਨੂੰ ਅੱਗੇ ਵਧਾਉਣਾ ਆ, ਕਿਉਂਕਿ ਕੈਨੇਡਾ ਦੇ ਵਿੱਚ ਸਰਦੀਆਂ ਦਾ ਸੀਜ਼ਨ ਸ਼ੁਰੂ ਹੋ ਰਿਹਾ, ਬਾਰਿਸ਼ਾਂ ਪੈ ਰਹੀਆਂ ਨੇ ਲਗਾਤਾਰ, ਫਿਰ ਸਨੋ ਵੀ ਪੈਣੀ ਸ਼ੁਰੂ ਹੋ ਜਾਏਗੀ। ਸਨੋ ਤੇ ਬਾਰਿਸ਼ਾਂ ਦੇ ਵਿੱਚ ਘਰ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਇਹ ਬੜਾ ਮਹੱਤਵਪੂਰਨ ਹੋ ਜਾਂਦਾ ਹੈ ਕਿ ਇੰਜ ਵੀ ਹੋ ਸਕਦਾ ਆ ਕਿ ਤੁਸੀਂ ਆਪਣੇ ਘਰ ਦੇ ਅੱਗਿਓਂ ਸਫਾਈ ਨਾ ਕਰੋ, ਨੁਕਸਾਨ ਕਿਸੇ ਦਾ ਹੋਵੇ ਤੇ ਉਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪਵੇ। ਕਾਨੂੰਨ ਬੜੇ ਸਖਤ ਨੇ। ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਆਪਾਂ ਚਰਚਾ ਕਰਾਂਗੇ ਔਰ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਦੀਪ ਝੱਜ ਜੀ ਸਟਨ ਗਰੁੱਪ ਤੋਂ। ਆਪਾਂ ਜੀ ਆਇਆਂ ਕਹਿੰਦੇ ਇਹਨਾਂ ਨੂੰ। ਝੱਜ ਸਾਹਿਬ, ਜੀ ਆਇਆਂ ਨੂੰ।
Thank you Jasbir ji, thank you very much.
ਕੋਟ ਕੂਟ ਪੈ ਗਿਆ, ਸਰਦੀਆਂ ਆ ਗਈਆਂ, ਬਾਰਿਸ਼ਾਂ ਸ਼ੁਰੂ ਹੋ ਗਈਆਂ ਕਾਫੀ ਦਿਨਾਂ ਤੋਂ ਲਗਾਤਾਰ। ਵੈਨਕੂਵਰ ਤਾਂ ਸੱਚੀ ਹੀ ਰੇਨਕੂਵਰ ਬਣਿਆ ਹੋਇਆ।
<laughs> ਨਹੀਂ, ਇਹ ਜਿਹੜਾ ਖਾਸ ਕਰਕੇ ਅੱਜ ਆਹ ਹਫਤਾ ਜਿਹੜਾ ਆ, ਇਹ ਵਾਰਨਿੰਗ ਹੈਗੀ ਆ ਸਟਾਰਮ ਦੀ।
ਜੀ।
ਇਹ ਅਕਸਰ ਫਾਲ ਦੇ ਵਿੱਚ ਇਹ ਜਿਹੇ ਸਟਾਰਮ ਆਉਂਦੇ ਆ, ਕਿਉਂਕਿ ਉਹ ਦਾਤੇ ਦੀ ਜਿਹੜੀ ਚੀਜ਼ ਬਣੀ ਹੋਈ ਆ, ਜਿਹੜੇ ਪੱਤੇ ਝੜਨੇ ਆ, ਉਹ ਜਿਹੜੇ ਨਹੀਂ ਚੰਗੀ ਤਰ੍ਹਾਂ ਝੜਦੇ, ਫਿਰ ਉਹ ਹਿਲਾ ਹਿਲਾ ਝਾੜਦਾ ਆ ਤੇ ਉਹਦੇ ਨਾਲ ਮੀਂਹ ਤੇ ਤੇਜ਼ ਹਵਾਵਾਂ ਤੇ ਉਹਦੇ ਨਾਲ ਕਾਫੀ ਟ੍ਰੈਫਿਕ ਦੇ ਵਿੱਚ ਵੀ ਵਿਘਨ ਪੈਂਦੇ ਆ।
ਜੀ ਜੀ। ਜੀ। ਜੀ।
ਤੇ ਆਪਣੇ ਸਾਰਿਆਂ ਨਾਲੋਂ ਵੱਡੀ ਸਮੱਸਿਆ, ਕਿਉਂਕਿ ਆਪਾਂ ਕੋਸਟਲ ਨਾ ਤੇ ਨਾਲ ਆਪਣੇ ਬਹੁਤ ਸੋਹਣਾ ਟਾਪੂ ਆ ਇੱਥੇ ਵਿਕਟੋਰੀਆ, ਜਿਹੜਾ ਆਪਣਾ ਆਈਲੈਂਡ ਇੱਥੋਂ ਦਾ, ਉਹਦੇ ਵਿੱਚ ਵੀ ਜਿਹੜੀ ਫੈਰੀ ਦੀ ਸਰਵਿਸ ਆ, ਉਹਦੇ ਵਿੱਚ ਵੀ ਡਿਸਰਪਸ਼ਨ ਹੁੰਦੀ ਆ।
ਜੀ।
ਤੇ ਅੱਜ ਵੀ ਕਈ ਫੈਰੀਜ਼ ਕੈਂਸਲ ਹੋਈਆਂ ਹੋਈਆਂ ਕਿਉਂਕਿ ਹਵਾ ਬਹੁਤ ਤੇਜ਼ ਚੱਲ ਰਹੀ ਹੈ ਅੱਜ।
ਅੱਛਾ, ਇੱਥੇ ਹੁਣ ਗੱਲ ਇਹ ਕਰਨੀ ਬਣਦੀ ਹੈ ਕਿਉਂਕਿ ਘਰਾਂ ਦੀ ਮਾਰਕੀਟ ਦੀ ਆਪਾਂ ਪ੍ਰੋਗਰਾਮ 'ਚ ਗੱਲ ਕਰਦੇ ਹਾਂ। ਮੈਂ ਇੱਥੇ ਕੀਮਤ ਦੀ ਨਹੀਂ ਗੱਲ ਕਰਨੀ ਕਿ ਮਾਰਕੀਟ ਉੱਪਰ ਚੜ੍ਹ ਗਈ ਜਾਂ ਹੇਠਾਂ ਉਤਰ ਗਈ, ਆਪਾਂ ਇਹਦੀ ਗੱਲ ਨਹੀਂ ਕਰਨੀ। ਅੱਜ ਮੈਨੂੰ ਲੱਗਦਾ ਕਿ ਜ਼ਿਕਰ ਕਰ ਲਈਏ ਕਿ ਇੱਕ ਘਰ ਜਿਹੜਾ ਸੱਧਰਾਂ ਦੇ ਨਾਲ, ਚਾਵਾਂ ਦੇ ਨਾਲ, ਆਪਣੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਉਹ ਲਾ ਕੇ ਅਸੀਂ ਬਣਾਇਆ ਹੁੰਦਾ, ਕਈ ਵਾਰੀ ਨਾ ਛੋਟੀਆਂ-ਛੋਟੀਆਂ ਅਣਗਹਿਲੀਆਂ ਸਾਡੀਆਂ ਰਹਿ ਜਾਂਦੀਆਂ ਜਿਹਦਾ ਕਰਕੇ ਸਾਨੂੰ ਵੱਡੇ ਨੁਕਸਾਨ ਜਿਹੜੇ ਆ ਉਹ ਝੱਲਣੇ ਪੈਂਦੇ। ਉਹ ਜਿੱਦਾਂ ਇੱਕ ਛੋਟਾ ਜਿਹਾ ਸ਼ੇਰ ਸੀ ਕਿ "लम्हों ने ख़ता की थी, सदियों ने सज़ा पाई।" ਕਈ ਵਾਰੀ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ।
ਸਹੀ,
ਤੇ ਆਹ ਬਾਰਿਸ਼ ਤੇ ਬਰਫ਼ਬਾਰੀ ਦਾ ਜਿਹੜਾ ਮੌਸਮ ਆਉਣ ਵਾਲਾ ਆ, ਉਹਦੇ ਵਿੱਚ ਜਿੱਦਾਂ ਅਸੀਂ ਆਪਣੀ ਸਾਂਭ ਸੰਭਾਲ ਕਰਨੀ ਆ, ਘਰ ਦੀ ਵੀ ਤਾਂ ਸਾਂਭ ਸੰਭਾਲ ਕਰਨ ਦੀ ਲੋੜ ਪੈਣੀ ਹੈ ਨਾ?
ਬਿਲਕੁਲ ਜੀ। ਇਹ ਬਹੁਤ ਸੋਹਣਾ ਸਵਾਲ ਆ ਤੁਹਾਡਾ। ਵੈਸੇ ਅਕਸਰ ਇਹ ਚੀਜ਼ਾਂ ਨੂੰ ਕਵਰ ਨਹੀਂ ਕੀਤਾ ਜਾਂਦਾ ਤੇ ਨਾ ਘਰਾਂ 'ਚ ਜ਼ਿਕਰ ਹੁੰਦਾ ਇਹ ਚੀਜ਼ਾਂ ਦਾ। ਕੁਛ ਕੁ ਚਲੋ ਹੁਣ ਤਾਂ ਰਿਸੈਸ਼ਨ ਚੱਲਦਾ ਕਰਕੇ ਹਰੇਕ ਬੰਦਾ ਥੋੜ੍ਹਾ ਪਿੰਚ ਕਰਦੇ ਆ, ਨਿੱਕੀ ਨਿੱਕੀ ਚੀਜ਼ਾਂ ਵੀ ਪਿੰਚ ਕਰਦੀਆਂ ਨੇ।
ਜੀ ਜੀ
ਪਰ ਹੁਣ ਜਿਵੇਂ ਅੱਜ ਦੀ ਖਾਸ ਕਰ ਐਗਜ਼ਾਮਪਲ ਇਹ ਹੈ ਕਿ ਅੱਜ ਜਿਵੇਂ ਹਵਾ ਤੇਜ਼ ਚੱਲਦੀ ਆ ਤੇ ਇਹਦੇ ਨਾਲ ਪੱਤੇ ਝੜਨੇ ਨੇ।
ਹੂੰ ਜੀ।
ਪੱਤਿਆਂ ਦਾ ਸਾਰਿਆਂ ਨਾਲੋਂ ਵੱਡਾ, ਦੋ ਪੱਤਿਆਂ ਦੀ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ ਜੋ ਪੱਤੇ ਥੱਲੇ ਗਿਰਦੇ ਨੇ।
ਜੀ।
ਜੋ ਛੱਤ 'ਤੇ ਜਾਣੇ ਨੇ, ਉਹਨਾਂ ਨੇ ਤੁਹਾਡੀਆਂ ਜਿਹੜੇ ਡਾਊਨ ਪਾਈਪਸ ਥੱਲੇ ਆਉਂਦੀਆਂ ਨੇ, ਡਰੇਨ ਆਉਂਦੀ ਆ, ਉਹਦੇ 'ਚ ਕਲੌਗ ਹੁੰਦੇ ਜਾ ਕੇ।
ਜੀ। ਬਿਲਕੁਲ।
ਜੇ ਉੱਥੇ ਕਲੌਗ ਹੋ ਗਿਆ ਪੱਤਾ, ਤਾਂ ਜੇ ਤੁਹਾਡੀ ਡਰੇਨੇਜ ਪ੍ਰੋਪਰ ਨਹੀਂ ਹੈਗੀ ਤਾਂ ਉਹਨੇ ਹੌਲੀ ਹੌਲੀ ਤੁਹਾਡੀਆਂ ਕੰਧਾਂ 'ਚ ਪਾਣੀ ਵੜ ਸਕਦਾ ਹੈ।
ਹੂੰ ਜੀ।
ਤੁਹਾਡੀ ਜਿਹੜੀ ਛੱਤ ਆ ਉਹਨੂੰ ਵੀ ਇਹ ਨੁਕਸਾਨ ਪਹੁੰਚਾ ਸਕਦਾ ਹੈ।
ਜੀ।
ਇਹਦੇ ਨਾਲ ਇਹ ਪ੍ਰੀਕਾਸ਼ਨ ਇਹ ਹੈ ਕਿ ਆਪ ਕਦੇ ਕੋਸ਼ਿਸ਼ ਨਾ ਕਰੋ, ਕਿਉਂਕਿ ਸਲਿੱਪਰੀ ਬਹੁਤ ਹੁੰਦਾ ਹੈ ਤੇ ਚੀਜ਼ਾਂ ਜਿਹੜੀਆਂ ਨੇ ਉੱਚੀਆਂ ਹੁੰਦੀਆਂ ਨੇ, ਜਿੰਨੇ ਵੀ ਆਪਣੇ ਇਹ ਉੱਤੇ ਬਣੇ ਹੁੰਦੇ ਨੇ ਇਹ ਗਟਰਸ ਵਗੈਰਾ, ਕਿਸੇ ਪ੍ਰੋਫੈਸ਼ਨਲ ਨੂੰ ਲੈ ਕੇ ਤੇ ਇਹ ਸਾਫ਼ ਕਰਵਾਉਣੇ ਬਹੁਤ ਲਾਜ਼ਮੀ ਹੈ।
ਹੂੰ ਜੀ।
ਉਹਦੇ ਨਾਲ ਛੱਤਾਂ ਨੂੰ ਸਾਫ਼ ਕਰਵਾਓ ਜਿੱਥੇ ਵੀ ਇਹ ਕਲੌਗਿੰਗ ਹੈਗੀ ਆ। ਇਹ ਹੁਣ ਵਕਤ ਆ, ਇਹ ਕਰਵਾ ਲੈਣੇ ਚਾਹੀਦੇ, ਕਿਉਂਕਿ ਪੱਤੇ ਹੁਣ ਝੜ ਜਾਣੇ ਆ ਇਸ ਮਹੀਨੇ ਤੋਂ ਬਾਅਦ।
ਹੂੰ ਜੀ।
ਉਸ ਤੋਂ ਬਾਅਦ ਬਰਫ਼ਬਾਰੀ ਜੇ ਪਊਗੀ, ਅਕਸਰ ਚਲੋ ਆਪਣੇ ਤਾਂ ਘੱਟ ਪੈਂਦੀ ਹੈ, ਪਰ ਬਰਫ਼ ਨਾਲੋਂ ਜ਼ਿਆਦਾ ਆਪਣੇ ਫਰੀਜ਼ਿੰਗ ਦਾ ਹੁੰਦਾ ਆ, ਇੱਥੇ ਫਰੀਜ਼ ਹੁੰਦਾ।
ਹੂੰ
ਸੋ ਐਨੀਵੇਜ਼ ਆਪਾਂ ਬੈਕ ਚੱਲੀਏ ਕਿ ਜ਼ਰੂਰੀ, ਜਿਵੇਂ ਤੁਸੀਂ ਕਿਹਾ ਸੀ, ਜ਼ਰੂਰੀ ਤਾਂ ਵੀ ਆ, ਦੋ ਚੀਜ਼ਾਂ ਦਾ ਫਰਕ ਹੁੰਦਾ। ਹੁਣ ਆਪਣੀ ਥੋੜ੍ਹੀ ਕਾਸਟ ਘੱਟ ਆਉਂਦੀ ਆ ਤੇ ਚੀਜ਼ ਸੰਭਲ ਜਾਂਦੀ ਆ ਤੇ ਬਣ ਵੀ ਜਾਂਦੀ।
ਜੀ। ਹੂੰ
ਪਰ ਜਦੋਂ ਇੱਕ ਵਾਰੀ ਕੋਈ ਲੀਕੇਜ ਹੋ ਜੇ, ਮੇਜਰ ਡੈਮੇਜ ਹੋ ਜੇ ਘਰ ਦੇ ਵਿੱਚ, ਉਹਦੀ ਜਿਹੜਾ ਉਹਦਾ ਪ੍ਰੂਫ ਆ ਵੀ ਇਹਨੇ ਇੱਥੇ ਡੈਮੇਜ ਹੋਇਆ ਜਾਂ ਨਹੀਂ ਹੋਇਆ, ਉਹ ਬਹੁਤ ਦੇਰ ਤੱਕ ਰਹਿੰਦਾ ਤੇ ਜਦੋਂ ਕਦੇ ਵੀ ਉਹ ਆਪਣੀ ਪ੍ਰਾਪਰਟੀ ਵੇਚਣੀ ਆਪਾਂ, ਤਾਂ ਉਹਦਾ ਆਪਾਂ ਨੂੰ ਖਮਿਆਜਾ ਉਦੋਂ ਵੀ ਭਰਨਾ ਪੈਂਦਾ ਤੇ ਉਦੋਂ ਬਾਅਦ ਉਹਨੂੰ ਰਿਪੇਅਰ ਕਰਾਉਣ ਦਾ ਤਾਂ ਪਹਿਲਾਂ ਹੀ ਭਰਨਾ ਹੀ ਪੈਂਦਾ ਆਪਾਂ ਨੂੰ।
ਜੀ। ਜੀ। ਜੀ।
ਦੂਸਰਾ ਜਿਹੜਾ ਆਪਾਂ ਗੱਲ ਕਰਦੇ ਕਿ ਜੋ ਆਪਾਂ ਹੁਣ ਸ਼ੁਰੂ ਹੋਈ ਆ ਸਰਦੀ ਤੇ ਸਿਆਲ ਸ਼ੁਰੂ ਦੇ ਵਿੱਚ ਆਪਾਂ ਨੂੰ ਆਪਣੀਆਂ ਫਰਨਿਸਸ ਦੀ ਸਰਵਿਸ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ।
ਜੀ।
ਤੁਹਾਡੇ ਜੇ ਕੋਈ ਕਿਸੇ ਦੇ, ਕਿਉਂਕਿ ਹੀਟ ਇੱਥੇ ਦੋ ਤਿੰਨ ਤਰ੍ਹਾਂ ਦੀ ਹੈਗੀ ਹੈ, ਵਾਟਰ ਹੀਟ ਆ, ਇਲੈਕਟ੍ਰਿਕ ਹੀਟ ਆ ਜਾਂ ਫਰਨਸ ਹੀਟ ਆ।
ਜੀ।
ਸੋ ਸਾਰੀਆਂ ਚੀਜ਼ਾਂ, ਹਰ ਚੀਜ਼ ਦੀ ਆਪਾਂ ਨੂੰ ਸਰਵਿਸ, because ਇਹ ਚੀਜ਼ਾਂ ਸਾਰੀਆਂ ਬੰਦ ਹੁੰਦੀਆਂ ਨੇ ਗਰਮੀਆਂ ਗਰਮੀਆਂ। ਹੁਣ ਜੋ ਸ਼ੁਰੂ ਕਰਨੀਆਂ ਨੇ, ਕਿ ਜਿਹਦੇ ਫਿਲਟਰ ਸਾਫ਼ ਕਰਨ ਵਾਲੇ ਹੁੰਦੇ ਆ, ਕਿਉਂਕਿ ਜੇ ਫਿਲਟਰ ਨਹੀਂ ਸਾਫ਼ ਕਰਦੇ ਤਾਂ ਆਪਣੇ ਐਲਰਜੀਜ਼, ਆਪਾਂ ਨੂੰ ਹੋਰ ਕਈ ਬਿਮਾਰੀਆਂ ਜਿਹੜੀਆਂ ਲੱਗਦੀਆਂ ਨੇ, ਐਸਥਮਾ ਪੇਸ਼ੈਂਟਸ ਨੇ ਜਿਹੜੇ, ਉਹਨਾਂ ਵਾਸਤੇ ਬਹੁਤ ਲਾਜ਼ਮੀ ਆ ਇਹ ਚੀਜ਼ਾਂ ਨੂੰ ਸਾਫ਼ ਰੱਖੋ, ਕਿਉਂਕਿ ਇਹ ਡਸਟ ਜਿਹੜੀ ਇਕੱਲੀ ਫਿਲਟਰ 'ਚ ਨਹੀਂ ਆਉਂਦੀ, ਡਸਟ ਜਿਹੜੇ ਆਪਣੇ ਜਿੱਥੋਂ ਆਪਾਂ ਨੂੰ ਹਵਾ ਆਉਂਦੀ, ਗਰਮ ਨਿਕਲਦੀ ਆ, ਉਹਦੇ ਵਿੱਚ ਵੀ ਅਕਮੂਲੇਟ ਹੁੰਦੀ ਆ, ਤਾਂ ਉਹ ਫਿਰ ਜਦੋਂ ਹਵਾ ਦਾ ਬੁੱਲਾ ਨਿਕਲਣਾ ਬਾਹਰ ਨੂੰ ਹੀਟ ਦਾ, ਤਾਂ ਸਾਰੀ ਡਸਟ ਘਰ ਦੇ ਵਿੱਚ ਆਉਂਦੀ ਹੈ।
ਜੀ। ਜੀ। ਜੀ।
ਸੋ ਕੋਸ਼ਿਸ਼ ਕਰੋ ਉਹਨੂੰ ਵੀ ਸਾਫ਼ ਕਰਾਓ। ਉਹਦੇ ਨਾਲ ਨਾਲ ਇਹ ਵੀ ਕੋਸ਼ਿਸ਼ ਕਰੋ ਕਿ ਜਿਹੜੇ ਆਪਣੇ ਨਾ ਘਰਾਂ ਦੇ ਵਿੱਚ ਜਿਹੜੇ ਆਪਣੇ ਡਰਾਇਰਸ ਹੁੰਦੇ ਆ ਕੱਪੜੇ ਸੁਕਾਉਣ ਵਾਲੇ, ਉਹਨਾਂ ਦੇ ਵੈਂਟ ਜਿਹੜੇ ਨੇ ਉਹ ਵੀ ਸਾਫ਼ ਕਰਾਉਣੇ ਚਾਹੀਦੇ ਆ, because ਉਹਨਾਂ ਦੇ ਵਿੱਚ ਵੀ ਬਹੁਤ ਲਿੰਟ ਫਸ ਜਾਂਦਾ ਆ।
ਜੀ।
ਜਿਹੜਾ ਉਹ ਲਿੰਟ ਫਸਦਾ ਆ, ਉਹ ਜੇ ਤੁਸੀਂ BC hydro ਦੀ ਜਾਂ ਈਵਨ ਫਾਇਰ ਵਾਲਿਆਂ ਦੀ ਕਿਸੇ ਸਾਈਟ 'ਤੇ ਜਾਓਗੇ, ਉਹ ਬਹੁਤ ਘਰਾਂ ਦੇ ਵਿੱਚ ਅੱਗ ਦਾ ਕਾਰਨ ਬਣਿਆ ਆ।
ਜੀ।
ਸੋ ਉਹਦਾ ਸਾਫ਼ ਹੋਣਾ ਵੀ ਬਹੁਤ ਲਾਜ਼ਮੀ ਆ। ਉਹ ਬਹੁਤ ਮਹਿੰਗੇ ਨਹੀਂ ਪੈਂਦੇ, ਉਹ ਤਕਰੀਬਨ 100 150 ਡਾਲਰ, 200 ਡਾਲਰ ਦੇ ਵਿੱਚ ਲੋਕੀ ਸਾਫ਼ ਕਰ ਜਾਂਦੇ ਨੇ।
ਜੀ।
ਸੋ ਪਰ ਕਰਾਓ ਕਿਸੇ ਪ੍ਰੋਫੈਸ਼ਨਲ ਤੋਂ, ਤਾਂ ਕਿ ਤੁਹਾਡੀ ਹਰ ਚੀਜ਼, ਕੋਈ ਵੀ ਕੰਮ ਕਰਵਾਉਣਾ ਆ ਤੁਹਾਨੂੰ ਪ੍ਰੋਫੈਸ਼ਨਲ ਪਲੰਬਰ ਤੋਂ, ਇਲੈਕਟ੍ਰੀਸ਼ੀਅਨ ਤੋਂ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਕਰਵਾਓ।
ਜੀ।
ਤੇ ਸਵਾਲ ਤੁਹਾਡਾ ਬਹੁਤ ਛੋਟਾ ਸੀ ਪਰ ਲੰਬਾ ਬਹੁਤ ਹੈ।
ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਨੇ ਇਹਦੇ ਵਿੱਚ, ਬੜਾ ਕੁਝ ਕਵਰ ਹੋਣਾ। ਜਿੱਦਾਂ ਤੁਸੀਂ ਕਿਹਾ ਕਿ ਕਰਵਾਓ ਕਿਸੇ ਪ੍ਰੋਫੈਸ਼ਨਲ ਤੋਂ, ਵੀ ਥੋੜੇ ਲੱਗਦੇ ਆ, ਪਰ ਪਹਿਲਾਂ ਉਹ ਥੋੜੇ ਬਹੁਤੇ ਲੱਗਦੇ ਆ ਕਿ 100 150 ਡਾਲਰ ਜਿਹੜਾ ਉਧਰ ਦੇਣਾ, ਜੇ ਆਪ ਹੀ ਹੱਥ ਪੈਰ ਮਾਰ ਕੇ ਮਾੜਾ ਮੋਟਾ ਕਰ ਲਈਏ ਤੇ ਉਹ ਜ਼ਿਆਦਾ ਬਿਹਤਰ ਨਹੀਂ ਆ।
ਹਾਂਜੀ,
ਪਰ ਸਿਆਣੇ ਇਹ ਵੀ ਕਹਿੰਦੇ ਨੇ ਕਈ ਵਾਰੀ ਸਸਤਾ ਬਹੁਤਾ ਮਹਿੰਗਾ ਪੈ ਜਾਂਦਾ।
ਹਾਂ, ਇੱਕ ਹੁਣ ਜਸਵੀਰ ਜੀ, ਇੱਕ ਨਾ ਹੁਣ ਆਪਣਾ ਅਕਤੂਬਰ ਖਤਮ ਹੋ ਜਾਣਾ, ਨਵੰਬਰ ਤੋਂ ਬਹੁਤ ਫੈਮਲੀਜ਼ ਨੇ ਟਰੈਵਲ ਕਰਨਾ ਆਪਣੇ, ਖਾਸ ਕਰਕੇ ਆਪਣੇ ਤਾਂ ਸਰੋਤੇ ਵੀ ਜ਼ਿਆਦਾ ਪੰਜਾਬ ਤੋਂ ਹੀ ਨੇ, ਚਾਹੇ ਜਿਹੜੇ ਮਰਜ਼ੀ ਪੰਜਾਬ ਤੋਂ ਹੋਣ, ਉਹ ਜਾਣਗੇ, ਵਾਪਸ ਜਾਂਦੇ ਆ ਤਾਂ ਘਰ ਖਾਲੀ ਹੁੰਦੇ ਨੇ ਆਪਣੇ।
ਜੀ। ਜੀ। ਜੀ।
ਉਸ ਤੋਂ ਬਾਅਦ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਘਰਾਂ ਦੇ ਵਿੱਚ ਜੇ ਆਪਾਂ ਜਾਂਦੇ ਹਾਂ ਤਾਂ ਮੌਸਮ ਇੱਥੇ ਕਿਹੋ ਜਿਹਾ ਰਹਿਣਾ ਆ। ਸੋ ਆਪਣੇ ਘਰ ਜਦੋਂ ਵੀ ਜਾਂਦੇ ਹੋ ਤੁਸੀਂ, ਇਹ ਨਾ ਸੋਚੋ ਕਿ ਹੁਣ ਆਪਾਂ ਹੀਟ ਬੰਦ ਕਰ ਜਾਈਏ ਘਰ ਦੀ ਤਾਂ ਕਿ ਆਪਾਂ ਨੂੰ ਬਿੱਲ ਨਾ ਆਵੇ।
ਜੀ।
ਆਪਾਂ ਤਾਂ ਗਏ ਹੋਏ ਆ ਮਹੀਨੇ ਲਈ, ਡੇਢ ਮਹੀਨੇ ਲਈ।
ਜੀ।
ਜਦੋਂ ਆਪਾਂ ਬੰਦ ਕਰ ਦਿੰਦੇ ਹਾਂ, ਘਰ ਦੇ ਵਿੱਚ ਮੋਇਸਚਰ ਬਹੁਤ ਗੇਨ ਹੁੰਦਾ ਹੈ, ਉਹਦੇ ਨਾਲ ਮੋਲਡ ਬਣਦਾ ਘਰ ਦੇ ਵਿੱਚ।
ਜੀ।
ਜੋ ਮੋਲਡ ਬਣੂਗਾ ਉਹਦੇ ਨਾਲ ਬਿਮਾਰੀਆਂ ਬਹੁਤ ਨੇ, ਤੇ ਵੇਚਣ ਲੱਗੇ ਉਹ ਵੀ ਸਮੱਸਿਆ ਆ ਕਿਉਂਕਿ ਉਹ ਮੋਲਡ ਦਿਖਣ ਲੱਗ ਜਾਂਦਾ।
ਜੀ।
ਦੂਸਰੀ ਜਿਹੜੀ ਬਹੁਤ ਜ਼ਰੂਰੀ ਗੱਲ ਹੈ ਕਿ ਜਿਹੜੀ ਆਪਣੀਆਂ ਬਾਹਰ ਟੈਪਸ ਹੁੰਦੀਆਂ ਪਾਣੀ ਵਾਲੀਆਂ, ਉਹਨਾਂ ਨੂੰ ਅੰਦਰੋਂ ਹਰੇਕ ਟੈਪ, ਉਹਨਾਂ ਦਾ ਸਿਸਟਮ ਆ ਕਿ ਤੁਸੀਂ ਆਪਣੇ ਘਰ ਦੇ ਅੰਦਰ ਉਹਨਾਂ ਦਾ ਕਨੈਕਸ਼ਨ ਹੁੰਦਾ ਇੱਕ, ਉਹਨਾਂ ਨੂੰ ਔਨ ਕਰਕੇ ਬਾਹਰੋਂ ਅੰਦਰੋਂ ਬੰਦ ਕਰੋ ਪਾਣੀ ਉਹਦਾ, ਤਾਂ ਕਿ ਉਹ ਫਰੀਜ਼ ਨਾ ਹੋਣ।
ਜੀ। ਜੀ।
ਜਦੋਂ ਉਹ ਫਰੀਜ਼ ਹੁੰਦੀਆਂ ਨੇ, ਉਹ ਪਾਣੀ ਉਹ ਬਸਟ ਹੋ ਜਾਂਦਾ, ਉਹ ਸਾਰੇ ਘਰ ਨੂੰ ਫਲੱਡ ਕਰ ਦਿੰਦਾ।
ਸੋ ਉਹ ਬੰਦ ਕਰਨਾ ਪਾਣੀ, ਉਹ ਬਹੁਤ ਜ਼ਿਆਦਾ ਲਾਜ਼ਮੀ ਆ ਜਾਣ ਤੋਂ ਪਹਿਲਾਂ। ਤੇ ਹੀਟ ਜਿਹੜੀ ਉਹ ਆਪਣੀ 18 ਕੁ ਤੇ ਰੱਖੋ। ਜਦੋਂ ਕੰਸਿਸਟੈਂਟ ਹੀਟ 18 ਕੁ ਤੇ ਰਹੂਗੀ, ਘਰ ਬੰਦ ਆ ਤੁਹਾਡਾ, ਹੀਟ ਲਾਸ ਬਹੁਤ ਘੱਟ ਹੁੰਦਾ ਆ। ਉਹ ਭੁਲੇਖਾ ਹੀ ਹੁੰਦਾ ਕਿ ਆਪਾਂ ਨੂੰ ਬਿੱਲ ਵੱਧ ਆਊਗਾ। ਸੋ ਇਹ ਚੀਜ਼ਾਂ ਦਾ ਖਾਸ ਖਿਆਲ ਰੱਖੋ ਜਦੋਂ ਜਾਂਦੇ ਹੋ। ਦੂਸਰਾ, ਜਦੋਂ ਜਾਂਦੇ ਹੋ ਕਿ ਜਿਹੜੀ ਤੁਹਾਡੀ ਮੇਲ ਆਉਂਦੀ ਹੈ ਬਾਹਰ, ਉਹ ਕਿਸੇ ਨਾ ਕਿਸੇ ਨੂੰ ਕਹੋ ਕਿ ਹਰ ਰੋਜ਼ ਜਾਂ ਇੱਕ ਦੋ ਦਿਨਾਂ ਬਾਅਦ ਉਹਨੂੰ ਕੱਢੋ ਜ਼ਰੂਰ, ਨਹੀਂ ਤਾਂ ਇਹ ਚੋਰੀ ਦਾ ਸਬੱਬ ਬਣਦਾ ਹੈ। ਕਿਉਂਕਿ ਪਤਾ ਹੁੰਦਾ ਘਰ ਖਾਲੀ ਆ, ਤੁਸੀਂ ਹੈ ਨਹੀਂ ਗੇ, ਅੰਦਰ ਕੋਈ ਲਾਈਟ ਜਗਦੀ ਹੋਵੇ ਜਾਂ ਕਿਸੇ ਦੀ ਡਿਊਟੀ ਹੋਵੇ, ਕੋਈ ਸਵੇਰ ਨੂੰ ਬੰਦ ਕਰ ਜੇ, ਇੱਕ ਦੋ ਦਿਨਾਂ ਬਾਅਦ ਜਗਾ ਜੇ, ਬੁਝਾ ਜੇ। ਜਾਂ ਫਿਰ ਸਾਰਿਆਂ ਨਾਲੋਂ ਬੈਸਟ ਚੀਜ਼ ਆ, ਮੋਨੀਟਰਡ ਅਲਾਰਮ ਸਿਸਟਮ ਜ਼ਰੂਰ ਲਵਾ ਲਓ, ਕੈਮਰੇ ਲਵਾ ਲਓ ਘਰ ਦੇ ਵਿੱਚ। ਸੋ ਇਹ ਕਈ ਚੀਜ਼ਾਂ ਨੇ, ਛੋਟੇ ਛੋਟੇ ਟਿਪਸ ਹੁੰਦੇ ਨੇ, ਇਹ ਚੀਜ਼ਾਂ ਤੁਹਾਡੀ
ਆਹ ਤਾਂ ਮੈਨੂੰ ਲੱਗਦਾ ਬੋਨਸ 'ਚ ਦੱਸ ਦਿੱਤਾ ਤੁਸੀਂ, ਗੱਲ ਤਾਂ ਘਰ ਦੀ ਕਰਨੀ ਸੀਗੀ, ਆ ਚਿੱਠੀਆਂ ਵਾਲਾ ਮੇਲ ਵਾਲਾ ਤਾਂ ਤੁਸੀਂ ਬੋਨਸ ਦੇ ਵਿੱਚ ਦੱਸ ਦਿੱਤਾ, ਆਮ ਕੇ ਆਮ ਗੁਠਲੀਓਂ ਕੇ ਵੀ ਦਾਮ।
ਨਹੀਂ, ਇਹਦਾ ਤਾਂ ਦੱਸਿਆ ਕਿ ਜਦੋਂ ਹੁਣ ਦੁਬਾਰਾ ਬਰਫ਼ ਪੈਣੀ ਆ, ਬਰਫ਼ ਦੇ ਵਿੱਚ ਆਪਾਂ ਅਕਸਰ ਹੋਇਆ, ਮੈਂ ਬਹੁਤ ਦੇਖਦਾ, ਹਜੇ ਵੀ ਦੇਖਦਾ ਕਿ ਅਵੇਅਰਨੈਸ ਨਹੀਂ ਹੈਗੀ ਸਾਨੂੰ। ਅਸੀਂ ਆਪਣਾ ਡਰਾਈਵ ਤਾਂ ਕਈ ਵਾਰੀ ਸਾਫ਼ ਕਈ ਵਾਰੀ ਕਰਦੇ, ਕਈ ਵਾਰੀ ਅਸੀਂ ਉਹ ਵੀ ਨਹੀਂ ਕਰਦੇ।
ਹਾਂ, ਇਹ ਮੈਂ ਪੁੱਛਣਾ ਚਾਹੁੰਦਾ ਸੀਗਾ ਕਿਉਂਕਿ ਇਹ ਬੈਠੇ ਜਦੋਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ, ਮੈਂ ਇਹ ਸੁਣ ਕੇ ਹੈਰਾਨ ਹੋਇਆ ਕਿ ਤੁਹਾਡਾ ਜਿਹੜਾ ਬਾਹਰ ਰਸਤਾ ਆ, ਜੇ ਤੁਸੀਂ ਉੱਥੋਂ ਬਰਫ਼ ਨਹੀਂ ਚੱਕੀ ਤੇ ਜੇ ਉੱਥੇ ਕਿਸੇ ਦੇ ਸੱਟ ਫੇਟ ਲੱਗ ਗਈ ਤਾਂ ਜ਼ਿੰਮੇਵਾਰੀ ਤੁਹਾਡੀ।
ਨਹੀਂ, ਈਵਨ ਰੈਂਟਲ ਵਾਸਤੇ ਵੀ ਤੁਹਾਨੂੰ ਆਲਦੋ ਰੈਂਟਲ ਰਹਿੰਦਾ ਹੈ ਉੱਥੇ ਨੇ, ਪਰ ਸਾਨੂੰ ਉਹਨਾਂ ਦੀਆਂ ਪੌੜੀਆਂ, ਉਹਨਾਂ ਦੇ ਜਾਂਦਾ ਹੋਇਆ ਘਰ ਨੂੰ ਜਿੰਨਾ ਉਸ ਦਰਵਾਜ਼ੇ ਤੱਕ ਚੀਜ਼ ਜਾਂਦੀ ਉਹਦੀ ਸੇਫਟੀ, ਉਹ ਟੈਨੈਂਟ ਦੀ ਸੇਫਟੀ ਜਿਹੜੀ ਉਹ ਘਰ ਦੇ ਮਾਲਕ ਦੀ ਜ਼ਿੰਮੇਵਾਰੀ ਆ। ਈਵਨ ਜਦੋਂ ਆਪਾਂ ਡਰਾਈਵੇ ਸਾਫ਼ ਕਰਦੇ ਹਾਂ ਆਪਦਾ ਪ੍ਰੋਪਰ, ਤਾਂ ਆਪਾਂ ਸਾਈਡ ਵਾਕ ਨਹੀਂ ਕਰਦੇ ਕਿਉਂਕਿ ਉਹ ਸਿਟੀ ਦੀ ਪ੍ਰਾਪਰਟੀ 'ਚ ਹੁੰਦੇ ਵੈਸੇ। ਪਰ ਕਾਨੂੰਨੀ ਤੌਰ ਤੇ ਇਹ ਹੈ ਕਿ ਜਿੰਨਾ ਡਰਾਈਵੇ, ਜਿੰਨਾ ਸੌਰੀ ਸਾਈਡ ਵਾਕ ਜਾਂ ਫੁੱਟਪਾਥ ਆਪਾਂ ਕਹਿ ਦਿੰਦੇ ਇੱਥੇ, ਉਹ ਤੁਹਾਡੀ ਪ੍ਰਾਪਰਟੀ ਨਾਲ ਲੱਗਦਾ ਆ, ਉਹਦਾ ਸਾਫ਼ ਕਰਨਾ ਤੇ ਉਹਦੀ ਸੰਭਾਲ ਵੀ ਸਾਡਾ ਫਰਜ਼ ਆ। ਉੱਥੇ ਵੀ ਜੇ ਡਾਕੀਆ ਡਾਕ ਆਉਂਦਾ ਡਿੱਗ ਜਾਵੇ, ਦੇਣ ਆਇਆ, ਜਾਂ ਕੋਈ ਤੁਰਿਆ ਜਾਂਦਾ ਰਾਹਗੀਰ ਉੱਥੇ ਡਿੱਗਦਾ ਆ, ਤਾਂ ਉਹ ਤੁਹਾਡੀ ਘਰ ਦੀ ਇੰਸ਼ੋਰੈਂਸ ਦੇ ਮਗਰ ਆ ਸਕਦਾ ਹੈ। ਸੋ ਇਹ ਬਹੁਤ ਲਾਜ਼ਮੀ ਹੈ ਜਦੋਂ ਵੀ ਸਾਫ਼ ਕਰੋ। ਤੇ ਆਹ ਹੁਣ ਜਿਹੜੇ ਪੱਤੇ ਡਿੱਗਦੇ ਨੇ, ਇਹ ਪੱਤਿਆਂ ਦੇ ਥੱਲੇ ਇਹ ਸਾਰੇ ਤਾਂ ਖਾਲੀ ਨਹੀਂ ਹੋਣੇ ਨਾ ਪੱਤੇ। ਇਹ ਤੋਂ ਬਾਅਦ ਜੋ ਫਰੀਜ਼ਿੰਗ ਹੁੰਦੀ ਆ ਨਾ, ਉਹਦੀ ਬੜੀ ਪ੍ਰੋਬਲਮ ਆ। ਇਹ ਪੱਤਿਆਂ ਦੇ ਥੱਲੇ ਫਰੀਜ਼ਿੰਗ ਰਹਿੰਦੀ ਆ। ਜੇ ਪੱਤੇ ਵੀ ਤੁਹਾਡੇ ਹੁੰਦੇ, ਆਪਾਂ ਨੂੰ ਲੱਗਦਾ ਪੱਤੇ ਹੀ ਆ, ਮੈਨੂੰ ਕਿ ਪੱਤਾ ਸਾਰਿਆਂ ਨਾਲੋਂ ਡੇਂਜਰਸ ਆ ਤੇ ਸਾਰਿਆਂ ਨਾਲੋਂ ਵੱਧ ਇੰਜਰੀ ਪੱਤੇ ਨਾਲ ਹੁੰਦੀ ਹੈ, ਕਿਉਂਕਿ ਪੱਤਾ ਜਦੋਂ ਡਿੱਗ ਗਿਆ ਆਪਣੇ ਫਰਸ਼ ਤੇ ਜਾਂ ਕਿਸੇ ਵੀ ਡਰਾਈਵੇ ਦੇ ਉੱਤੇ, ਤਾਂ ਤੁਸੀਂ ਦੇਖੋਗੇ ਥੱਲੇ ਨਾ ਇੱਕ ਤਿਲਕਣ ਜਿਹੀ ਪੈਦਾ ਹੋ ਜਾਂਦੀ ਹੈ। ਉਹ ਤਿਲਕਣ ਜਦੋਂ ਰਾਤ ਨੂੰ ਫਰੀਜ਼ਿੰਗ ਹੁੰਦੀ ਹੈ ਤਾਂ ਉਹ ਇੱਕ ਬਸ ਆਈਸ ਬਣ ਜਾਣੀ ਹੈ ਤੇ ਤੁਹਾਡਾ ਉੱਤੇ ਪੈਰ ਆਇਆ ਨਹੀਂ।
ਮਤਲਬ ਕੇਲੇ ਦਾ ਛਿਲਕਾ ਹੀ ਆ ਮੰਨ ਕੇ ਚੱਲੋ ਕਿ ਉਹ ਹੋ ਜਾਣਾ।
ਕੇਲੇ ਦਾ ਛਿਲਕਾ ਤਾਂ ਬਹੁਤ ਛੋਟੀ ਚੀਜ਼ ਹੈ ਜੀ ਉਹ ਤਾਂ, ਕਿਉਂਕਿ ਇਹਦੇ ਤਾਂ ਤੁਸੀਂ ਇੱਕਦਮ ਸਲਿੱਪ ਕਰਨਾ ਇੱਥੇ। ਤੇ ਇੱਥੇ ਹਰ ਚੀਜ਼ ਕੈੜੀ ਆ। ਤੇ ਇਹਦੇ ਨਾਲ ਇੱਕ ਲਾਜ਼ਮੀ ਆ ਕਿ ਜਦੋਂ ਬਰਫ਼ 'ਚ ਤੁਰਨਾ ਆ ਤੇ ਜੇਬਾਂ 'ਚ ਹੱਥ ਪਾ ਕੇ ਕਦੇ ਨਾ ਤੁਰਿਓ, ਕਿਉਂਕਿ ਜਦੋਂ ਜੇਬਾਂ 'ਚ ਹੱਥ ਪਾ ਕੇ ਤੁਰਦੇ ਹੋ ਤੁਸੀਂ ਇੰਜਰੀ ਨੂੰ ਆਪਣੇ ਆਪ, ਉਹ ਵੀ ਸਿਰ ਦੀ ਇੰਜਰੀ ਨੂੰ ਤੁਸੀਂ ਦਾਵਤ ਦਿੰਦੇ ਹੋ ਵੀ, ਕਿਉਂਕਿ ਜਦੋਂ ਡਿੱਗਣਾ ਆ ਇੱਕ ਰਿਫਲੈਕਸਸ ਹੁੰਦੇ ਆਪਣੇ ਬਾਡੀ ਦੇ, ਇਹਨੇ ਤੁਹਾਨੂੰ ਆਪਣੇ ਆਪ ਪ੍ਰੋਟੈਕਟ ਕਰਨਾ, ਤੁਹਾਨੂੰ ਦੱਸਣਾ ਨਹੀਂ ਪੈਂਦਾ, ਤੁਹਾਡੇ ਆਪਣੇ ਆਪ ਹੱਥ ਪਿੱਛੇ ਚਲੇ ਜਾਂਦੇ।
ਪਰ ਜੇਬ 'ਚ ਹੋਏ ਤਾਂ ਜੇਬ ਫਟ ਸਕਦੀ ਆ, ਪਰ ਜੇਬ ਹੱਥ ਨਿਕਲਦੇ ਨਹੀਂ ਵਿੱਚੋਂ ਨਾ। ਸੋ ਇਹ ਚੀਜ਼ਾਂ ਦਾ ਖਿਆਲ ਰੱਖਣਾ ਲਾਜ਼ਮੀ ਆ ਜਦੋਂ ਤੁਹਾਡੇ ਕੋਲੇ ਜਦੋਂ ਆਹ ਵੈਦਰ ਚੇਂਜ ਹੋ ਰਿਹਾ, ਤੇ ਇਹ ਚੀਜ਼ਾਂ ਮਾਰਚ ਤੱਕ ਚੱਲਣੀਆਂ ਨੇ ਆਪਣੀਆਂ।
ਜੀ। ਆ ਮੈਨੂੰ ਵੀ ਥੋੜ੍ਹਾ ਜਿਹਾ ਡਰਾਤਾ ਤੁਸੀਂ, ਮੈਨੂੰ ਕਲਾਸਾਂ ਤੁਹਾਡੇ ਕੋਲ ਹੀ ਲੈਣੀਆਂ ਪੈਣੀਆਂ ਕਿ ਕਿਵੇਂ ਤੁਰਨਾ ਤੇ ਕਿਵੇਂ ਨਿਕਲਣਾ ਆ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਕਿ ਤੁਸੀਂ ਜਿੱਦਾਂ ਗੱਲ ਕੀਤੀ ਹੈ ਕਿ ਤੁਹਾਨੂੰ ਸਾਈਡਵਾਕ ਉਹਦੀ ਵੀ ਜ਼ਿੰਮੇਵਾਰੀ ਚੱਕਣੀ ਪੈਣੀ ਆ, ਤੁਹਾਡੇ ਘਰ ਦੇ ਅੰਦਰ ਜਿਹੜੀਆਂ ਪੌੜੀਆਂ ਉਹਦੀ ਵੀ ਜ਼ਿੰਮੇਵਾਰੀ ਤੁਹਾਨੂੰ ਚੱਕਣੀ ਪੈਣੀ ਹੈ ਕਿ ਜੇ ਉੱਥੇ ਕੁਝ ਵੀ ਕਿਸੇ ਦੀ ਵੀ ਇੰਜਰੀ ਹੋ ਜਾਂਦੀ ਹੈ ਤੇ ਮਾਲਕ ਮਕਾਨ ਜਿਹੜਾ ਹੈਗਾ ਆ ਉਹਦੀ ਇੰਸ਼ੋਰੈਂਸ ਦੇ ਉੱਤੇ ਸਿੱਧਾ ਜਿਹੜਾ ਉਹ ਅਸਰ ਜਿਹੜਾ ਉਹ ਚੀਜ਼ਾਂ ਪੈ ਸਕਦੀਆਂ ਨੇ।
ਹੂੰ ਹੂੰ
ਉਹ ਚੀਜ਼ਾਂ ਤੋਂ ਬਚਣ ਦੀ ਲੋੜ ਹੈਗੀ ਆ, ਇਹਤਿਆਤਾਂ ਵਰਤਣ ਦੀ ਲੋੜ ਹੈਗੀ ਆ। ਮਤਲਬ ਇਹ ਵੀ ਤਾਂ ਹੈ ਨਾ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ, ਨੁਕਸਾਨਾਂ ਤੋਂ ਵੀ ਬਚਣਾ, ਤੇ ਜੇ ਤੁਸੀਂ ਆਪਣਾ ਘਰ ਸਾਂਭਦੇ ਆ ਇਸ ਮੌਸਮ ਦੇ ਵਿੱਚ ਤੇ ਤੁਹਾਡੀ ਆਪਣੀ ਪ੍ਰਾਪਰਟੀ ਹੈ, ਉਹ ਹੋਰ ਬਿਹਤਰ ਹੁੰਦੀਆਂ ਚੀਜ਼ਾਂ।
ਹਾਂਜੀ, ਬਿਲਕੁਲ, ਤੁਹਾਡੀ ਆਪਣੀ ਪ੍ਰਾਪਰਟੀ। ਹਾਂਜੀ, ਤੁਸੀਂ ਜਦੋਂ ਵੇਚਣੀ ਆ ਕੋਈ ਵੀ ਚੀਜ਼ ਤਾਂ ਤੁਹਾਡਾ ਜੇ ਸਾਰੀ ਚੀਜ਼ ਨੂੰ ਆਪਾਂ ਦੇਖ, ਇਹਦੇ ਵਿੱਚ ਆਪਾਂ ਜਦੋਂ ਘਰ ਲੈਂਦੇ ਆ ਤਾਂ ਉਹਦੇ 'ਚ ਕਲੌਜ਼ ਹੁੰਦਾ ਵੀ ਇਹਦੀ ਬਿਲਡਿੰਗ ਇੰਸਪੈਕਟਰ ਤੋਂ, ਪ੍ਰੋਫੈਸ਼ਨਲ ਇੰਸਪੈਕਟਰ ਤੋਂ ਇੰਸਪੈਕਸ਼ਨ ਹੁੰਦੀ ਆ। ਅੱਜ ਕੱਲ੍ਹ ਜਿਹੜੇ ਯੰਤਰ ਨੇ ਜਾਂ ਇਹਨਾਂ ਦੇ ਟੂਲਸ ਨੇ ਅੱਜ ਕੱਲ੍ਹ ਇੰਸਪੈਕਟਰਸ ਦੇ ਕੋਲੇ, ਉਹ ਇੰਨੇ ਇੱਕ ਸਫਿਸਟੀਕੇਟਡ ਨੇ ਕਿ ਉਹ ਬਹੁਤ ਡੈਪਥ ਦੇ ਵਿੱਚ ਚੀਜ਼ਾਂ ਦੇਖਦੇ ਆ ਤੇ ਉਹ ਕਿੰਨਾ ਮੋਇਸਚਰ ਆ ਘਰ ਦੇ ਵਿੱਚ, ਕਿੰਨਾ ਗੇਨ ਹੋਇਆ, ਕਿਵੇਂ ਇਨਸੂਲੇਸ਼ਨ ਆ ਘਰ ਦੇ ਵਿੱਚ, ਜਾਂ ਕੀ ਉਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਅਹਿਮੀਅਤ ਰੱਖਦੀਆਂ ਨੇ। ਜੇ ਤੁਹਾਡੇ ਘਰ ਦੀ ਮੇਨਟੇਨੈਂਸ ਆ, ਉਹ ਤੁਹਾਨੂੰ ਮੁੱਲ ਦਿੰਦੀਆਂ ਨੇ ਘਰ ਦਾ।
ਜੀ।
ਪਰ ਜੇ ਇਹ ਵੀ ਖਿਆਲ ਰੱਖੋ, ਜੇ ਤੁਹਾਡੇ ਘਰ ਦੇ ਵਿੱਚ ਫੋਰ ਐਗਜ਼ਾਮਪਲ ਹੁਣ ਤੁਹਾਡਾ ਹੀਟ ਦਾ ਬਿੱਲ ਜੇ ਜ਼ਿਆਦਾ ਆਉਂਦਾ ਤੁਹਾਡਾ, ਤੇ ਉਹ ਤੁਸੀਂ ਆਪਣੇ ਜਿਹੜੇ ਹਾਈਡਰੋ ਦੇ ਬਿੱਲ ਆਉਂਦੇ ਨੇ, ਉਹਦੇ ਵਿੱਚੋਂ ਤੁਹਾਨੂੰ ਰੇਸ਼ੋ ਕੱਢ ਕੇ ਤੁਹਾਡੇ ਗ੍ਰਾਫਸ ਦਿੱਤੇ ਹੁੰਦੇ ਆ ਉਹਨਾਂ ਨੇ, ਤੁਸੀਂ ਉਹਨੂੰ ਫੋਲੋ ਕਰੋ।
ਜੀ।
ਉਹ ਤੁਹਾਨੂੰ ਦੱਸਦੇ ਆ ਵੀ ਅਮੂਮਨ ਜਿਹੜੇ ਆਮ ਘਰ ਨੇ ਐਵਰੇਜ, ਉਹਨਾਂ ਨਾਲੋਂ ਤੁਹਾਡੇ ਘਰ ਦਾ ਬਿੱਲ ਜ਼ਿਆਦਾ ਆ ਇੰਨਾ ਕੁ। ਇਹਦਾ ਮਤਲਬ ਇਹ ਆ ਵੀ ਤੁਹਾਡੇ ਘਰ ਦੇ ਵਿੱਚ ਲੀਕਿੰਗ ਹੈ ਕਿਤੋਂ, ਜਿੱਥੋਂ ਤੁਹਾਡੇ ਘਰ ਦੀ ਹੀਟ ਲੀਕ ਹੋ ਰਹੀ ਆ, ਜਾਂ ਤੁਹਾਡੀ ਉੱਪਰ ਜਿਹੜੀ ਸੀਲਿੰਗ ਦੇ ਵਿੱਚ ਜਿਹੜੀ ਤੁਹਾਡੀ ਇਨਸੂਲੇਸ਼ਨ ਘੱਟ ਆ, ਜਾਂ ਤੁਹਾਡੇ ਕਿਤੇ ਕੌਕਿੰਗ ਚਾਹੀਦੀ ਆ, ਜਾਂ ਆਪਾਂ ਅਕਸਰ ਦੇਖਦੇ ਨੇ ਬਾਹਰ ਨੂੰ ਦਰਵਾਜ਼ੇ ਖੁੱਲ੍ਹਦੇ ਬੰਦ ਹੁੰਦੇ ਆਪਣੇ, ਉਹਨਾਂ ਦੇ ਥੱਲੇ ਵੀ ਇੱਕ ਰਬੜ ਦੀ ਸੀਲ ਹੁੰਦੀਆਂ ਨੇ, ਉਹ ਆਪਣੀਆਂ ਖਰਾਬ ਹੋ ਜਾਂਦੀਆਂ, ਆਪਾਂ ਕਦੇ ਝਾਕਦੇ ਨਹੀਂ ਉਹਨਾਂ ਵੱਲ।
ਜੀ। ਜੀ।
ਉਹ ਨਿੱਕੀ ਨਿੱਕੀ ਬਿਰਲ ਆ, ਉਹਨੇ 24 ਘੰਟੇ ਉੱਥੋਂ ਤੁਹਾਡੇ ਉਹ ਸਭ ਨੂੰ ਤੁਹਾਡੇ ਚਵਾਨੀਆਂ ਨਿਕਲ ਰਹੀਆਂ ਉਹਦੇ ਵਿੱਚ ਦੀ।
ਜੀ।
ਸੋ ਉਹ ਜੇ ਨਵੀਂ ਲਿਆ ਕੇ ਪਾ ਲਓਗੇ, ਹੁਣ ਵਕਤ ਸਹੀ ਆ, ਹੁਣ ਕਰ ਲੈਣਾ ਚਾਹੀਦਾ ਸਾਰਾ ਕੁਛ।
ਉਹ ਇੱਕ ਇਹਦੇ ਵਿੱਚ ਇਹ ਵੀ ਚੀਜ਼ ਹੈਗੀ ਆ ਨਾ ਕਿ ਜੇ ਅੱਜ ਕਹਿ ਸਕਦੇ ਆ ਸਾਡੇ ਦਰਸ਼ਕ ਕਹਿਣਗੇ ਜੀ ਅਜੇ ਕਿਹੜਾ ਬਰਫਾਂ ਪੈਣੀਆਂ ਸ਼ੁਰੂ ਹੋ ਗਈਆਂ, ਅਜੇ ਕਿਹੜਾ ਉੱਦਾਂ ਦਾ ਹੋ ਗਿਆ, ਅਜੇ ਤਾਂ ਮਤਲਬ ਅੱਜ ਜਿਹੜਾ ਕੰਮ ਕਰੋਗੇ ਤੁਹਾਨੂੰ ਲੇਬਰ ਜਾਂ ਉਹਦੀ ਕਾਸਟ ਜਿਹੜੀ ਹੈ ਉਹ ਘੱਟ ਪੈ ਸਕਦੀ। ਜਦੋਂ ਤੁਸੀਂ ਪੀਕ ਦੇ ਵਿੱਚ ਕਰੋਗੇ ਤੁਹਾਨੂੰ ਕਾਸਟ ਵੀ ਵੱਧ ਪੈ ਗਈ ਉਹਦੀ,
ਕੋਈ ਸ਼ੱਕ ਨਹੀਂ ਜੀ, ਇਹ ਤਾਂ ਹੁੰਦਾ ਹੀ ਆ ਜਦੋਂ।
ਕਿਉਂਕਿ ਕਰਨ ਵਾਲੇ ਬੰਦੇ ਨੂੰ ਵੀ ਪਤਾ ਹੋਣਾ ਕਿ ਹੁਣ ਇਹਨਾਂ ਨੂੰ ਲੋੜ ਹੈਗੀ ਆ।
ਹਾਂਜੀ, ਸਹੀ ਗੱਲ ਆ। ਤੇ ਇੱਕ ਹੁੰਦਾ ਕਿ ਜਦੋਂ ਆਪਾਂ ਟਰੈਵਲ ਕਰਦੇ ਆ ਵਿੰਟਰ ਦੇ ਵਿੱਚ, ਹੁਣ ਜਿਵੇਂ ਵੈਸੇ ਤਾਂ ਆਪਣੇ ਇੱਥੇ ਵਾਰਨਿੰਗ ਚੱਲਦੀ ਹੈ ਕਿ ਤੁਸੀਂ ਵਿੰਟਰ ਟਾਇਰਸ ਮਸਟ ਨੇ ਜੋ ਹਾਈਵੇ ਤੇ ਜਾਂਦੇ ਹੋ ਤੁਸੀਂ।
ਜੀ।
ਇਹ ਇਕੱਲੇ ਵਿੰਟਰ ਟਾਇਰ ਮਸਟ ਨਹੀਂ ਹੁੰਦੇ, ਇਹਦੇ ਨਾਲ ਜੋ ਟਰੈਵਲਿੰਗ ਅਕਸਰ ਜਿਹੜੇ ਕਰਦੇ ਆ, ਤੁਹਾਡੇ ਕੋਲੇ ਥੋੜ੍ਹਾ ਐਕਸਟਰਾ ਪਾਣੀ ਖਾਣ ਨੂੰ, ਥੋੜ੍ਹਾ ਐਕਸਟਰਾ, ਤੇ ਜੇ ਹੋ ਸਕੇ ਅੱਜ ਕੱਲ੍ਹ ਪੋਰਟੇਬਲ ਸ਼ਵਲਸ ਮਿਲਦੀਆਂ ਨੇ, ਤੇ ਥੋੜ੍ਹਾ ਮੋਟਾ ਜੇ ਹੋ ਸਕੇ ਤੇਲ ਵਗੈਰਾ ਕੋਲੇ ਰੱਖੋ।
ਜੀ।
ਹਾਈਵੇਜ਼ 'ਤੇ ਕਦੋਂ ਕਿੱਥੇ ਕੋਈ ਭਾਣਾ ਵਰਤ ਜੇ, ਕਿੱਡੀ ਲੰਬੀ ਲਾਈਨ, ਕਿੰਨਾ ਸਮਾਂ ਤੁਹਾਨੂੰ ਰੁਕਣਾ ਪੈ ਜੇ, ਥੋੜ੍ਹਾ ਭਾਰਾ ਕੱਪੜਾ ਕੋਲੇ ਰੱਖੋ, ਕੰਬਲ ਵਗੈਰਾ, ਇਹ ਨਹੀਂ ਪਤਾ ਕਿ ਤੁਹਾਨੂੰ ਕਿੰਨਾ ਵਕਤ ਉੱਥੇ ਰਹਿਣਾ ਪਵੇ।
ਜੀ। ਜੀ।
ਸੋ ਇਹ ਚੀਜ਼ਾਂ ਦਾ ਇਹ ਹੈ ਥੋੜ੍ਹੀਆਂ ਕਾਮਨ ਸੈਂਸ ਵਾਲੀਆਂ ਚੀਜ਼ਾਂ ਨੇ ਛੋਟੀਆਂ ਛੋਟੀਆਂ, ਪਰ ਜੇ ਤੁਸੀਂ ਮਾੜਾ ਜਿਹਾ ਧਿਆਨ ਰੱਖ ਕੇ ਚੱਲੋਗੇ ਤੁਹਾਡੀ ਜ਼ਿੰਦਗੀ ਕਾਫੀ ਸੌਖੀ ਹੋ ਜਾਂਦੀ ਹੈ।
ਬਿਲਕੁਲ, ਮੈਨੂੰ ਲੱਗਦਾ ਕਿ ਖਾਸ ਤੌਰ ਤੇ ਉਹ ਜਿਨ੍ਹਾਂ ਦੇ ਲਈ ਇਹ ਪਹਿਲਾ ਸੀਜ਼ਨ ਹੋਏਗਾ, ਉਹਨਾਂ ਨੂੰ ਹੋਰ ਜ਼ਿਆਦਾ ਜਿਹੜਾ ਉਹ ਮਦਦਗਾਰ ਗੱਲਾਂ ਹੋ ਸਕਦੀਆਂ ਸਾਬਤ। ਤੇ ਦੂਜਾ ਕਈ ਵਾਰੀ ਬੇਪਰਵਾਹ ਹੋ ਜਾਂਦੇ ਹਾਂ ਅਸੀਂ ਕਿ ਇੱਥੇ ਤਾਂ ਜਾਣਾ ਆ, ਕੀ ਫਰਕ ਪੈਂਦਾ, ਪਰ ਉੱਥੇ ਜਦੋਂ ਸਟਕ ਹੋ ਜਾਂਦੇ ਹਾਂ ਆਪਾਂ ਤੇ ਫਿਰ ਸਾਨੂੰ ਲੱਗਦਾ ਕਿ ਨਹੀਂ, ਜੇ ਇਹਤਿਆਤਨ ਇਹ ਚੀਜ਼ਾਂ ਕਰ ਲੈਂਦੇ। ਇੱਕ ਛੋਟਾ ਜਿਹਾ ਘਰ ਤੁਹਾਨੂੰ ਗੱਡੀ 'ਚ ਵੀ ਰੱਖਣਾ ਪੈਣਾ, ਮਤਲਬ ਘਰ ਦੀ ਸਾਂਭ ਸੰਭਾਲ ਤਾਂ ਕਰਨੀ ਹੈ, ਗੱਡੀ 'ਚ ਵੀ ਇੱਕ ਘਰ ਰੱਖਣਾ ਪੈਣਾ।
ਇੱਕ ਇੱਥੇ ਹੋਰ ਵੀ ਵੱਡੀ ਸਮੱਸਿਆ ਇਹ ਆਉਂਦੀ ਹੈ ਜਸਵੀਰ ਜੀ, ਜਦੋਂ ਨਾ ਸਨੋ ਪੈਂਦੀ ਹੈ ਆਪਣੇ, ਖਾਸ ਕਰਕੇ ਵੈਸਟ ਕੋਸਟ ਦੇ ਆਪਣੇ ਇਸ ਏਰੀਏ ਦੇ ਵਿੱਚ, ਇਹ ਤਾਂ ਕਿਉਂਕਿ ਆਪਾਂ ਇੱਕ ਮਾਊਂਟੇਨਸ ਦੇ ਵਿੱਚ ਆ, ਹਿਲਸ ਦੇ ਵਿੱਚ ਆ, ਆਪਾਂ ਕੋਈ ਸੜਕ ਆਪਣੀ ਪੱਧਰੀ ਜਿਹੀ ਨਹੀਂ ਹੈਗੀ, ਉੱਚੀਆਂ ਨੀਵੀਆਂ ਨੇ।
ਜੀ। ਜੀ। ਜੀ।
ਇੱਥੇ ਕੀ ਹੁੰਦਾ ਕਿ ਜਦੋਂ ਸਨੋ ਪੈਂਦੀ ਆ, ਜੇ ਮੀਂਹ ਨਹੀਂ ਪੈਂਦਾ ਤਾਂ ਸਨੋ ਆਪਣੀ ਟਿਕ ਜਾਂਦੀ ਹੈ ਇੱਥੇ।
ਜੀ।
ਜਦੋਂ ਧੁੱਪ ਨਿਕਲਦੀ ਆ ਤਾਂ ਥੱਲੇ ਪਾਣੀ ਮੈਲਟ ਹੁੰਦਾ ਥੋੜ੍ਹਾ ਥੋੜ੍ਹਾ, ਪਰ ਜਦੋਂ ਧੁੱਪ ਨਿਕਲਦੀ ਆ ਉਹ ਸਿੱਧਾ ਹੀ ਸਿੱਧਾ ਪਤਾ ਹੁੰਦਾ ਜੇ ਰਾਤ ਨੂੰ ਆਈਸਿੰਗ ਹੋਊਗੀ, ਮਾਈਨਸ ਹੋਊ ਟੈਂਪਰੇਚਰ, ਉਹ ਸਾਰਿਆਂ ਨਾਲੋਂ ਡੇਂਜਰਸ ਆ ਇੱਥੇ।
ਜੀ।
ਉਹਦੇ ਵਿੱਚ ਗੱਡੀਆਂ ਦੀ ਬ੍ਰੇਕ, ਚਾਹੇ ਤੁਹਾਡੇ ਕੋਲੇ 4 ਵੀਲ ਡਰਾਈਵ ਆ, ਚਾਹੇ ਤੁਹਾਡੇ ਕੋਲ, ਕਿਉਂਕਿ ਥੱਲੇ ਸਰਫੇਸ ਦੇ ਵਿੱਚ ਤੁਹਾਡੀ ਟਾਇਰ ਦੀ ਟਰੈਕਸ਼ਨ ਹੀ ਹੈ ਨਹੀਂ ਗੀ, ਤੇ ਉਹਨੇ ਖੜਨਾ ਕਾਹਤੇ ਆ।
ਜੀ। ਜੀ।
ਸੋ ਇਹ ਬਹੁਤ ਲਾਜ਼ਮੀ ਚੀਜ਼ਾਂ ਨੇ।
ਬਿਲਕੁਲ, ਇਹ ਲਾਜ਼ਮੀ ਚੀਜ਼ਾਂ ਨੇ। ਸੋ ਦਰਸ਼ਕੋ, ਇਹਦੇ ਵਿੱਚ ਇਹ ਗੱਲਬਾਤ ਕਰਨ ਦਾ ਸਾਡਾ ਮਕਸਦ ਇਹ ਸੀਗਾ ਕਿ ਘੱਟੋ ਘੱਟ ਇਹ ਥੋੜ੍ਹਾ ਜਿਹਾ ਕਾਮਨ ਜਿਹੀਆਂ ਗੱਲਾਂ ਵੀ ਹੋ ਸਕਦੀਆਂ, ਤੁਹਾਨੂੰ ਪਤਾ ਵੀ ਹੋ ਸਕਦੀਆਂ, ਪਰ ਸਾਡਾ ਫਰਜ਼ ਬਣਦਾ ਆ ਕਿ ਅਸੀਂ ਤੁਹਾਨੂੰ ਆਗਾਹ ਜ਼ਰੂਰ ਕਰ ਦਈਏ, ਥੋੜ੍ਹੀ ਦੱਸ ਜ਼ਰੂਰ ਪਾ ਦਈਏ ਕਿ ਭਾਈ ਆ ਵੀ ਥੋੜ੍ਹਾ ਚੇਤਿਆਂ 'ਚ ਰੱਖਿਓ ਗੱਲ, ਕਿਉਂਕਿ ਸੀਜ਼ਨ ਜਿਹੜਾ ਆ ਉਹ ਸਰਦੀਆਂ ਦਾ ਸ਼ੁਰੂ ਹੋਣ ਵਾਲਾ, ਬਾਰਿਸ਼ਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਔਰ ਇਹਦੇ ਨਾਲ ਨਾਲ ਝੱਜ ਸਾਹਿਬ, ਜੇ ਆਪਾਂ ਪ੍ਰੋਫੈਸ਼ਨਲ ਗੱਲ ਨਾ ਕੀਤੀ ਇਹ ਚੀਜ਼ਾਂ ਕਰਨ ਦੇ ਨਾਲ, ਹਾਲਾਂਕਿ ਇਹ ਵੀ ਪ੍ਰੋਫੈਸ਼ਨਲੀ ਸੁਝਾਅ ਜਿਹੜੇ ਸੀਗੇ, ਤੇ ਫਿਰ ਗੱਲ ਨਹੀਂ ਬਣਦੀ। ਥੋੜ੍ਹਾ ਜਿਹਾ ਫਿਰ ਮਾਰਕੀਟ ਦੇ ਬਾਰੇ ਜਦੋਂ ਗੱਲ ਕਰਨੀ ਹੋਵੇ ਤੇ ਥੋੜ੍ਹਾ ਇਹ ਵੀ ਦੱਸ ਦਿਓ ਕਿ ਆਪਾਂ ਜਿੱਦਾਂ ਪ੍ਰੋਗਰਾਮ ਤੋਂ ਪਹਿਲਾਂ ਗੱਲ ਕਰਦੇ ਸੀਗੇ ਕਿ ਸਮਾਲ ਇਨਵੈਸਟਰ ਵਰਸਸ ਜਿਹੜੇ ਵੱਡੇ ਇਨਵੈਸਟਰ ਹੈਗੇ ਆ, ਉਹ ਕਿੱਦਾਂ ਇਹਨਾਂ ਦੇ ਵਿੱਚ ਤਾਲਮੇਲ ਬਣਦਾ ਤੇ ਛੋਟੇ ਇਨਵੈਸਟਰ ਕਿੱਦਾਂ ਪ੍ਰਭਾਵਿਤ ਕਰਦੇ ਆ ਵੱਡੀਆਂ ਇਨਵੈਸਟਮੈਂਟਸ ਨੂੰ।
ਹਾਂਜੀ, ਸੋ ਇਹ ਆਪਾਂ ਡਿਸਕਸ ਕਰਦੇ ਸੀ ਪਹਿਲੋਂ ਵੀ, ਤੇ ਅਕਸਰ ਇਹ ਦੇਖਿਆ ਜਾਂਦਾ ਕਿ ਜਦੋਂ ਆਪਾਂ ਜੋ ਵੱਡੇ ਡਿਵੈਲਪਰ ਦਿਖਦੇ ਹੁੰਦੇ ਨੇ, ਨਾਮ ਵੱਡੇ ਨੇ ਤੇ ਉਹਨਾਂ ਦੀ ਖੇਡਾਂ ਵੀ ਬਹੁਤ ਵੱਡੀਆਂ ਨੇ, ਪਰ ਕੋਈ ਵੀ ਹੋਵੇ, ਚਾਹੇ ਉਹ ਕਾਰ ਕੰਪਨੀਆਂ ਹੋਣ, ਚਾਹੇ ਉਹ ਮੈਨੂਫੈਕਚਰ ਕੱਪੜੇ ਦੇ ਵੱਡੇ ਹੋਣ, ਚਾਹੇ ਚਲੋ ਆਪਣਾ ਹੁਣ ਇੰਡਸਟਰੀ ਆਪਣੀ real estate ਆ, ਉਹਦੇ ਵਿੱਚ ਇਹਦਾ ਜਿਹੜਾ ਕੰਜ਼ਿਊਮਰ ਆ ਇਹ ਮਿਡਲ ਕਲਾਸ ਆ।
ਜੀ। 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 ਜੀ।
ਮਿਡਲ ਕਲਾਸ ਜੇ ਸਰਵਾਈਵ ਨਹੀਂ ਕਰਦਾ ਤਾਂ ਇਹ ਬੇਸ ਆ ਹਰ ਚੀਜ਼ ਦਾ ਤੇ ਉੱਥੇ ਉਹ ਚੀਜ਼ਾਂ ਕਲੈਪਸ ਹੋ ਜਾਂਦੀਆਂ ਨੇ। ਹੁਣ ਜਿੰਨੇ ਆਪਣੇ ਹਾਈ ਰਾਈਜ਼ ਬਿਲਡਿੰਗਸ ਨੇ, ਕੌਂਡੋ ਮਾਰਕੀਟ ਆ, ਟਾਊਨ ਹਾਊਸ ਮਾਰਕੀਟ ਆ, ਉਹਦਾ ਕਲੈਪਸ ਹੋਣ ਦਾ ਰੀਜ਼ਨ ਇਹ ਨਹੀਂ ਹੈਗਾ ਵੀ ਆਪਣੇ ਮਿਲੀਅਨਰਸ ਘੱਟ ਆਏ ਨੇ, ਮਲਟੀ ਬਿਲੀਅਨਰਸ ਉਹ ਨਹੀਂ ਹੋਣਗੇ। ਇਹਦਾ ਕਾਰਨ ਇਹੀ ਹੈ, ਜਿਹੜੇ 5 ਲੱਖ, 2 ਲੱਖ, 1.5 ਲੱਖ ਵਾਲੀ ਜਿਹੜੀ ਇਨਕਮ ਵਾਲੇ ਸੀਗੇ, ਉਹਨਾਂ ਦੀ ਇਨਕਮ ਦੇ ਉੱਤੇ ਵੱਡੀ ਸੱਟ ਵੱਜੀ ਆ ਤੇ ਇੰਟਰਸਟ ਰੇਟ ਨੇ ਉਹਨਾਂ ਨੂੰ ਹੋਰ ਵੱਡੀ ਸੱਟ ਮਾਰੀ ਆ। ਉਹਨਾਂ ਦੀ ਜਿਹੜੀ ਬਾਇੰਗ ਆ, ਉਹ ਬੜੀ ਬਾਇੰਗ ਆ, ਉਹ ਵੱਡੇ ਡਿਵੈਲਪਰਸ ਦੀਆਂ ਜੜ੍ਹਾਂ 'ਚ ਬਹਿ ਗਈ। ਜੇ ਉਹ ਬਾਇੰਗ ਚੱਲਦੀ ਹੁੰਦੀ ਤਾਂ ਹਰ ਇੰਡਸਟਰੀ ਦੇ ਵਿੱਚ, ਕਿਉਂਕਿ ਕੰਜ਼ਿਊਮਰ ਅਸੀਂ ਹਾਂ ਅਸਲੀ middle class. So middle class ਦਾ ਕਿਸੇ ਵੀ ਮੁਲਕ ਦੇ ਵਿੱਚ ਮਿਡਲ ਕਲਾਸ ਨੂੰ ਜਿਉਂਦਾ ਰੱਖਣਾ ਤੇ ਮਿਡਲ ਕਲਾਸ ਨੂੰ ਉਹਦੀ ਸਰਵਾਈਵਲ ਲਈ ਕੰਮ ਕਰਨਾ ਹਰੇਕ ਗਵਰਨਮੈਂਟ ਦਾ ਵੈਸੇ ਫਰਜ਼ ਆ ਤੇ ਉਸ ਕੰਟਰੀ ਦਾ, ਉਸ ਮੁਲਕ ਦਾ ਜਿਹੜਾ ਇਹ ਇੱਕ ਇੰਜਨ ਆ ਇਹ। ਸੋ ਜੇ ਇੰਜਨ ਨੂੰ ਪ੍ਰੋਪਰ ਲੁਬਰੀਕੇਟ ਕਰਕੇ ਰੱਖੋਗੇ ਤਾਂ ਮੁਲਕ ਵੀ ਵਧੀਆ ਚੱਲੂਗਾ ਤੇ ਬਾਕੀ ਜਿਹੜੇ ਇੰਡਸਟਰੀ ਆ ਉਹ ਵੀ ਸੋਹਣੀਆਂ ਚੱਲਣਗੀਆਂ। ਸੋ ਇਹ ਬਹੁਤ ਲਾਜ਼ਮੀ ਆ ਕਿ ਇੰਡਸਟਰੀ ਦੇ ਵਿੱਚ, ਹਰ ਇੰਡਸਟਰੀ ਦੇ ਵਿੱਚ ਮਿਡਲ ਕਲਾਸ ਦਾ survival is must.
Survival we must ਆ। ਝੱਜ ਸਾਹਿਬ, ਮੈਨੂੰ ਲੱਗਦਾ ਕਿ ਮਿਡਲ ਕਲਾਸ ਦੇ ਅੰਦਰ ਸੁਪਨੇ ਪਾਈ ਜਾਣੇ ਇਹ ਵੀ ਮਸਟ ਹੈਗਾ ਜੇ ਮਾਰਕੀਟ ਚੱਲਦੀ ਰੱਖਣੀ ਹੈ, ਕਿ ਮਿਡਲ ਕਲਾਸ ਨੂੰ ਇਹ ਕੁਝ ਨਾ ਕੁਝ ਮੂਹਰੇ ਰੱਖਣਾ ਚਾਹੀਦਾ ਕਿ ਆਹ ਅਚੀਵ ਕਰਨਾ ਆ, ਆਹ ਅਚੀਵ ਕਰਨਾ ਆ। ਉਹਨਾਂ ਦੇ ਲਈ ਕੁਝ ਨਾ ਕੁਝ ਹੋਣਾ ਚਾਹੀਦਾ ਮੂਹਰੇ, ਭੁੱਖ ਪੈਦਾ ਕਰਨੀ ਚਾਹੀਦੀ ਉਹਨਾਂ ਦੇ ਅੰਦਰ, ਉਹ ਤਾਂਹੀਓ ਮਾਰਕੀਟ ਲਈ ਜਾਣਗੇ, ਤਾਂਹੀਓ ਕਿਤੇ ਨਾ ਕਿਤੇ ਕੋਈ ਖਰਚ ਕਰਨਗੇ।
ਹਾਂ, ਨਹੀਂ, ਉਹ ਕਰਦੇ ਵੀ ਹੋਏ ਆ। ਆਪਾਂ ਨੂੰ ਲੱਗਦਾ ਇਹਨਾਂ ਦੇ ਕੋਲ ਇਹ ਸਟੱਡੀਜ਼ ਹੁੰਦੀਆਂ ਨੇ। ਤੁਸੀਂ ਦੇਖੋਗੇ ਜਿਹੜਾ ਵਾਲਮਾਰਟ ਸਰੀ ਦੇ ਵਿੱਚ ਆ, ਉਹਦੇ ਵਿੱਚ ਜਿਹੜਾ ਸਮਾਨ ਪਿਆ ਹੋਊਗਾ ਤੇ ਜਿਹੜਾ ਵਾਲਮਾਰਟ ਸਾਊਥ ਸਰੀ ਦੇ ਵਿੱਚ ਉਹਦਾ ਸਮਾਨ ਦੇ ਵਿੱਚ, ਜਿਹੜਾ ਵਾਲਮਾਰਟ ਵੈਨਕੂਵਰ ਦੇ ਵਿੱਚ, ਜਿਹੜਾ ਵੈਸਟ ਵੈਨਕੂਵਰ ਦੇ ਵਿੱਚ ਆ, ਉਹ ਵੱਖਰਾ ਹੁੰਦਾ। ਉਹਨਾਂ ਨੂੰ ਇਹ ਪਤਾ ਹੁੰਦਾ ਵੀ ਇੱਥੇ ਇੰਨੇ ਕੁ ਪੈਸੇ ਵਾਲੇ ਨੇ, ਇਹਨਾਂ ਦਾ ਸਰਵਾਈਵਲ ਇਹ $50,000 ਸਾਲ ਵਾਲੇ ਆ, 70 ਵਾਲੇ ਆ। ਉਹਨਾਂ ਦੇ ਘਰੇ ਵੀ ਜਾਓਗੇ ਤੇ 70,000 ਦੀ ਇਨਕਮ ਆ ਜਿਹਦੀ, 80,000 ਦੀ, ਉਹਨਾਂ ਦਾ ਫਰਨੀਚਰ ਵੀ ਇੱਕੋ ਜਿਹਾ ਹੀ ਹੁੰਦਾ ਹੈ। ਪਰ ਕੋਸ਼ਿਸ਼ ਹਰੇਕ ਦੀ ਹੁੰਦੀ ਹੈ ਕਿ ਜੇ ਤੂੰ ਮੈਂ ਥੋੜ੍ਹਾ ਜਿਹਾ ਹੋਰ ਤੇ ਚਲੇ ਜਾਵਾਂ ਤੇ ਮੇਰੇ ਕੋਲ ਹੋਰ ਬੈਟਰ ਚੀਜ਼ ਆ ਜੇ। ਇਹ ਜ਼ਿੰਦਗੀ ਦਾ ਨਾਮ ਵੀ ਇਹੀ ਹੈ ਤੇ ਅਸੀਂ ਪੌੜੀਆਂ ਚੜ੍ਹਨੀਆਂ ਨੇ ਤਾਂ ਹੀ ਆਪਾਂ ਅੱਗੇ ਨੂੰ ਦੇਖਾਂਗੇ ਨਾ। ਸੋ ਉਹ ਸੁਪਨਾ ਦੇਖਣਾ ਸਾਡਾ ਫਰਜ਼ ਆ, ਉਹ ਦੇਖਣਾ ਵੀ ਚਾਹੀਦਾ। ਤੇ ਪਰ ਉਹਦੇ ਵਿੱਚ ਇਹ ਹੈ ਕਿ ਜਦੋਂ ਸੱਟ ਵੱਜਦੀ ਆ, ਉਦੋਂ ਸੱਟ ਵੀ ਸਾਰਿਆਂ ਨਾਲੋਂ ਵੱਧ ਮਿਡਲ ਕਲਾਸ ਨੂੰ ਪਹਿਲੋਂ ਵੱਜ ਜਾਂਦੀ ਆ, ਕਿਉਂਕਿ ਪਹਿਲੋਂ ਵੱਜਦੀ ਕਰਕੇ ਉਹ ਢਹਿ ਢੇਰੀ ਵੀ ਜਲਦੀ ਹੁੰਦੇ ਨੇ, ਕਿਉਂਕਿ ਸੋਰਸਿਸ ਲਿਮਟਿਡ ਆ ਨਾ। ਹੁਣ ਦੋਨੇ ਹਸਬੈਂਡ ਵਾਈਫ ਕੰਮ ਕਰਕੇ ਜੇ ਗਰੋਸਰੀ ਪ੍ਰੋਪਰ ਨਾ ਲਿਆ ਸਕੇ, ਆਪਦੇ ਬੱਚਿਆਂ ਨੂੰ ਪ੍ਰੋਪਰ ਫੀਡ ਨਾ ਕਰ ਸਕੇ, ਤਾਂ ਉੱਪਰਲਾ ਸੁਪਨਾ ਕਿੱਥੋਂ ਦੇਖਣਗੇ? ਸੋ ਸੁਪਨੇ ਦੇਖਣ ਲਈ, ਦਿਖਾਉਣ ਲਈ ਇਹ ਇਕਨੋਮਿਸਟ ਦਾ ਵੀ ਬਹੁਤ ਵੱਡਾ ਰੋਲ ਆ ਜੀ ਇਹਦੇ ਵਿੱਚ, ਜਿਹੜਾ ਉਹਨਾਂ ਨੇ ਸਾਰੀ ਸਰਕਸ ਚੱਲਦੀ ਆ। ਇਹ ਆਪਾਂ ਵਾਰੀ-ਵਾਰੀ ਕਹਿੰਦੇ ਆ ਕਿ ਇਹ ਕੋਈ ਕੁਦਰਤੀ ਕਰੋਪ ਨਹੀਂ ਆਇਆ ਹੋਇਆ ਇਹ ਇਕਨੋਮਿਸਟ ਦੀ ਇੱਕ ਚੀਜ਼ ਆ, ਇਹ ਗੇਮ ਆ, ਇਹਨਾਂ ਨੂੰ ਕਿਵੇਂ ਘੁਮਾਉਣਾ ਉਹਨਾਂ ਨੇ ਤੇ ਕਿੱਥੇ ਕੁ ਆਪਾਂ ਨੂੰ ਮੂਧੇ ਕਰਕੇ ਝਾੜਨਾ ਆਪਣੇ ਡਾਲਰ, ਇਹ ਸਾਰੀ ਗੇਮ ਉਹਨਾਂ ਦੀ ਹੈ।
ਇਹ ਤੁਸੀਂ ਗੇਮ ਦੀ ਗੱਲ ਕੀਤੀ, ਫਿਰ ਮੈਨੂੰ ਬਾਬਾ ਫਰੀਦ ਦਾ ਸ਼ਲੋਕ ਚੇਤੇ ਆ ਜਾਂਦਾ ਕਿ ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ।
ਤੇ ਫਿਰ ਇਹ ਵੀ ਚੀਜ਼ਾਂ ਹੋ ਜਾਂਦੀਆਂ। ਤੇ ਨਾਲ ਸਾਡੇ ਗੁਰੂ ਸਾਹਿਬਾਨ ਇਹ ਵੀ ਕਹਿੰਦੇ ਜਿੰਨਾ ਸਬਰ ਸੰਤੋਖ ਹੋਊਗਾ ਉਨਾ ਹੀ ਬਿਹਤਰ ਆ, ਥੋੜ੍ਹੇ 'ਚ ਜ਼ਿਆਦਾ ਕਰਕੇ ਜਾਣੋ। ਪਰ ਇਹਦੇ ਨਾਲ ਜਿਹੜੀ ਮਿਡਲ ਕਲਾਸ ਹੈ ਨਾ, ਉਹ ਉਹਦੀ ਤਮਾ ਜਿਹੜੀ ਹੁੰਦੀ ਹੈ ਨਾ, ਉਹ ਇੱਛਾਵਾਂ ਜਿਹੜੀਆਂ ਹੁੰਦੀਆਂ, ਉਹਨੂੰ ਹਮੇਸ਼ਾ ਸੰਘਰਸ਼ ਦੇ ਵਿੱਚ ਰੱਖਦੀਆਂ ਨੇ। ਚੰਗੀ ਗੱਲ ਹੈ, ਸੰਘਰਸ਼ ਜਿਉਂਦੇ ਹੋਣ ਦੀ ਨਿਸ਼ਾਨੀ ਤਾਂ ਹੈਗਾ ਹੀ ਆ।
ਨਹੀਂ, ਤੁਹਾਨੂੰ ਫੋਕਸ ਰੱਖਦੇ ਆ ਉਹਨਾਂ ਸਰਕਾਰਾਂ, ਐ ਨਹੀਂ ਵੀ ਉਹਨਾਂ ਨੂੰ ਪਤਾ ਨਹੀਂ ਉਹਨਾਂ ਨੂੰ ਪਤਾ ਵੀ ਜੇ ਗਰੀਬੀ ਖਤਮ ਕੀਤੀ ਤਾਂ ਇਹ ਕਿੱਧਰ ਨੂੰ ਸੋਚਣਗੇ।
ਜੀ, ਜੀ।
ਸਾਰਿਆਂ ਨਾਲੋਂ ਪਹਿਲਾਂ ਸਾਡੇ ਵੱਲ ਝਾਕਣਾ ਇਹਨਾਂ ਨੇ। ਜੇ ਇਹਨਾਂ ਨੂੰ ਐਜੂਕੇਟ ਕਰਤਾ ਤਾਂ ਕਿੱਧਰ ਨੂੰ ਸੋਚਣਗੇ, ਪਹਿਲਾਂ ਸਿਸਟਮ ਨੂੰ ਦੇਖਣਗੇ ਆ ਕੇ।
ਜੀ।
ਉਹ ਇਹ ਚੀਜ਼ਾਂ ਨੂੰ ਤੁਹਾਡੇ ਤਾਂ ਹੀ ਤੁਹਾਨੂੰ ਫ੍ਰੀ ਲੰਗਰ, ਸੌਰੀ ਫ੍ਰੀ ਫੂਡ ਦੇਣਾ ਜਾਂ ਫ੍ਰੀ ਚੀਜ਼ਾਂ ਦੇਣੀਆਂ, ਉਹ ਫ੍ਰੀ ਜਿਹੜੀ ਚੀਜ਼ ਮਿਲਦੀ ਆ ਤੁਹਾਨੂੰ ਉਹ ਇੱਕ ਗੁਲਾਮੀ ਆ।
ਜੀ।
ਉਹ ਤੁਹਾਨੂੰ ਇੱਕ ਟਰੈਪ 'ਚ ਰੱਖਦੇ ਨੇ, ਜਿਵੇਂ ਉਹਨੂੰ ਮੌਂਕੀ ਟਰੈਪ ਜਿਵੇਂ ਕਹਿੰਦੇ ਆਪਾਂ, ਬਾਂਦਰ ਨੂੰ ਫੜਨ ਵਾਸਤੇ ਇੱਕ ਕੇਲਾ ਹੀ ਬਹੁਤ ਆ ਸਾਰੀ ਉਮਰ ਦੀ ਆਜ਼ਾਦੀ ਲਈ ਉਹਦੇ ਲਈ। ਉਹ ਕੇਲਾ ਨਹੀਂ ਛੱਡਦਾ, ਛੱਡ ਦੇਵੇ ਤਾਂ ਉਹ ਬਚ ਸਕਦਾ। ਉਵੇਂ ਇਹ ਆਪਾਂ ਨੂੰ ਜਿਵੇਂ ਕਾਰਪੋਰੇਟ ਜੌਬਸ ਦੇ ਮਿਲ ਗਈਆਂ ਜਾਂ ਕੁਛ ਮਿਲ ਗਿਆ ਜਾਂ ਕੰਮ ਮਿਲ ਗਏ, ਉਹਦੇ ਨਾਲ ਬੈਨੀਫਿਟ ਦੇ ਦਿੰਦੇ ਆ ਤੇਰਾ ਮੈਡੀਕਲ ਕਵਰਡ ਹੋ ਗਿਆ, ਤੁਹਾਡਾ ਆਹ ਹੋ ਗਿਆ।
ਜੀ,
ਅਸੀਂ ਉਹ ਬੈਨੀਫਿਟਸ ਕਰਕੇ ਉਦੋਂ ਅੱਗੇ ਤੁਰਨਾ ਚਾਹੁੰਦੇ ਨਹੀਂ, because ਆਪਾਂ ਪਿਛਲਾ ਗਵਾਉਣਾ ਨਹੀਂ ਚਾਹੁੰਦੇ ਤੇ ਰਿਸਕ ਨਹੀਂ ਲੈਣਾ ਚਾਹੁੰਦੇ। ਚਲੋ ਇਹ ਪਾਰਟ ਆ, ਸੋਚ ਵੀ ਆ, ਜੇ ਆਪਦੀ ਸੇਫਟੀ ਲਈ, ਜੇ ਆਪਣਾ ਜੇ ਤੁਹਾਡੇ ਖਰਚੇ ਲਿਮਟਿਡ ਨੇ ਜਾਂ ਤੁਹਾਨੂੰ ਪਤਾ ਵੀ ਮੇਰਾ ਸਰਵਾਈਵਲ ਇੱਥੋਂ ਤੱਕ ਆ, ਇਹ ਕਰਨਾ ਬਣਦਾ ਵੀ ਆ।
ਜੀ।
ਪਰ ਇਹ ਉਹਨਾਂ ਨੂੰ ਆਪਾਂ ਪਰਫੈਕਟਲੀ ਉਹਨਾਂ ਦੇ ਫਰੇਮ 'ਚ ਫਿੱਟ ਹੁੰਦੇ ਆਪਾਂ।
ਜੀ।
ਜਦੋਂ ਆਪਾਂ ਇਸ ਲਾਈਨ ਚੱਲ ਗਏ 80,000 ਤੇ 90,000 ਤੇ ਆਪਾਂ ਸੈਟੀਸਫਾਈਡ ਹੋ ਗਏ, ਤਾਂ ਉਹਨਾਂ ਦੇ ਫਰੇਮ 'ਚ ਫਿੱਟ ਆ ਆਪਾਂ ਸਿਸਟਮ ਦੇ ਵਿੱਚ। ਸੋ ਇਹ ਮਿਡਲ ਕਲਾਸ ਨੂੰ ਰੱਖਣਾ ਵੀ ਜ਼ਰੂਰੀ ਹੈ, ਉਹਨਾਂ ਲਈ ਵੀ ਰੱਖਣਾ ਜ਼ਰੂਰੀ ਹੈ ਤੇ ਸਾਡਾ ਇੱਥੇ ਰਹਿਣਾ ਵੀ ਜ਼ਰੂਰੀ ਹੈ।
ਜੀ,
ਪਰ ਜਦੋਂ ਆ ਹੁਣ ਆਪਾਂ ਸਿਸਟਮ ਦੇਖ ਰਹੇ ਹਾਂ ਜੋ ਸਾਰਾ ਕੁਝ ਡਿੱਗਿਆ ਆ, ਤਾਂ ਇਹ ਕੋਲੈਪਸ ਤਾਂ ਹੀ ਹੋਇਆ ਜਦ ਬੇਸ ਟੁੱਟਿਆ ਤਾਂ।
ਬਿਲਕੁਲ, ਹਰ ਚੀਜ਼, ਹਰ ਤਬਕਾ, ਹਰ ਕਲਾਸ ਜਿਹੜੀ ਹੈ, ਵੈਸੇ ਤਾਂ ਕਲਾਸਲੈਸ ਸੁਸਾਇਟੀ ਦੀ ਜਿਹੜੀ ਆ ਉਹ ਕਲਪਨਾ ਹਮੇਸ਼ਾ ਕੀਤੀ ਜਾਂਦੀ ਹੈ, ਪਰ ਕਲਾਸਲੈਸ ਹੁੰਦੀ ਨਹੀਂ ਹੈ। ਉਮੀਦ ਤਾਂ ਇਹੀ ਹੈ, ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਸੀਗਾ ਇੱਕ ਪਿਤਾ ਏਕਸ ਕੇ ਹਮ ਬਾਰਿਕ, ਕਿ ਇੱਕੋ ਜਿਹੀ ਜਿਹੜੀ ਆ ਉਹ ਲੁਕਾਈ ਹੋਣੀ ਚਾਹੀਦੀ ਹੈ। ਤੇ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਕੀਤੀਆਂ ਜਾਂਦੀਆਂ, ਪਰ ਇਹ ਇਕੋਨਮੀ ਇਹੋ ਜਿਹੀ ਹੈ ਨਾ, ਇਹ ਇਕੋਨਮੀ ਦੀ ਖੇਡ ਹੀ ਇਹੋ ਜਿਹੀ ਆ, ਕਿਸੇ ਕੋਲ ਬਹੁਤਾ, ਕਿਸੇ ਕੋਲ ਘੱਟ ਤੇ ਕਿਸੇ ਕੋਲ ਬਿਲਕੁਲ ਜਿਹੜਾ ਉਹ ਨਹੀਂ ਆ, ਔਰ ਇਹਦੇ ਨਾਲ ਹੀ ਸਾਰਾ ਕੁਝ ਚੱਲਦਾ। ਤੇ ਇਕੋਨਮੀ ਦੀਆਂ ਹੀ ਆਪਾਂ ਗੱਲਾਂ ਕਰਦੇ ਹਾਂ, ਘਰਾਂ ਦੀ ਮਾਰਕੀਟ, ਘਰ, ਬਿਜ਼ਨਸ ਇਕੋਨਮੀ ਨਾਲ ਹੀ ਜੁੜੇ ਹੋਏ, ਤੇ ਤੁਹਾਡਾ ਕੰਮ ਜਿਹੜਾ ਪ੍ਰੋਫੈਸ਼ਨ ਹੈ ਉਹ ਵੀ ਇਕੋਨਮੀ ਨਾਲ ਹੀ ਜੁੜਿਆ ਹੋਇਆ।
ਹਾਂਜੀ, ਬਸ ਇਹ ਹੈ ਕਿ ਹੁਣ ਦਿਖ ਰਿਹਾ ਕਿ ਅਗਲਾ ਸਾਲ ਪੋਸੀਬਿਲਿਟੀ ਆ ਚੀਜ਼ਾਂ ਨਿਖਰ ਕੇ ਸਾਹਮਣੇ ਆਉਣਗੀਆਂ।
ਜੀ।
ਸੋ ਕਹਿੰਦੇ ਜਿਵੇਂ ਸਟੇ ਟਾਈਟ, ਜਿੱਥੇ ਆਪਾਂ ਇੰਨਾ ਸਬਰ ਕਰ ਲਿਆ, ਸਰਵਾਈਵ ਕਰ ਲਿਆ, ਥੋੜ੍ਹਾ ਹੋਰ ਪਰਿਵਾਰ ਰਲ ਕੇ ਚੱਲੋ, ਰਲ ਕੇ ਆਪਾਂ ਔਖੇ ਸਮੇਂ ਚੋਂ ਨਿਕਲ ਸਕਦੇ ਹਾਂ।
ਜੀ ਜੀ।
ਸੋ ਕਿਉਂਕਿ ਇਹਨਾਂ 'ਚ ਕੀ ਹੁੰਦਾ, ਇਹਦੇ ਸਟ੍ਰੈਸ ਲੈਵਲ ਬਹੁਤ ਵੱਧਦਾ। ਜਦੋਂ ਆਪਾਂ ਇਸ ਪ੍ਰੋਬਲਮ 'ਚ ਹੁੰਦੇ ਹਾਂ, ਸਟ੍ਰੈਸ ਲੈਵਲ ਵੱਧਦਾ, ਸਟ੍ਰੈਸ ਵੱਧਦਾ ਤਾਂ ਉਹਦੇ ਨਾਲ ਪ੍ਰੋਬਲਮ ਸਾਰਿਆਂ ਨਾਲੋਂ ਪਹਿਲਾਂ ਘਰੇ ਆਉਂਦੀ ਹੈ। ਘਰ ਨੂੰ ਸਮੇਟ ਕੇ ਰੱਖੋ, ਘਰ ਇਕੱਠੇ ਰਹੋ। ਤਾਂ ਆਹ ਜਿਹੜਾ ਔਖਾ ਟਾਈਮ ਜੇ ਕੱਢ ਲਏ ਆਪਾਂ ਹੁਣ, ਫਿਰ ਇੱਕ ਬਹੁਤ ਵੱਡਾ ਲਾਈਫ ਲੈਸਨ ਇਹ ਵੀ ਹੋਊਗਾ ਕਿ ਆਪਾਂ ਮੂਵ ਕਿਵੇਂ ਹੋਣਾ ਅੱਗੇ। ਤਾਂ ਆਪਾਂ ਨੂੰ ਆਪਦੀ ਪਲੈਨਿੰਗ ਉਵੇਂ ਕਰਨੀ ਚਾਹੀਦੀ ਆ। ਮੈਂ ਇਕੋਨਮਿਸਟ ਤਾਂ ਹੈ ਨਹੀਂਗਾ, ਪਰ ਇਹ ਹੈ ਕਿ ਆਪਾਂ ਨੂੰ ਦੇਖਣਾ ਚਾਹੀਦਾ ਕਿ ਆਪਣੇ ਕੋਲੇ 2 ਸਾਲ ਦਾ ਇਹੋ ਜਿਹੇ ਬਜਟ ਹੋਣ, ਇਹੋ ਜਿਹੇ ਸੇਵਿੰਗਸ ਹੋਣ, ਤਾਂ ਕਿ ਜੇ ਇਹੋ ਜਿਹਾ ਦੁਬਾਰਾ ਇਹ ਕੁਝ ਹੋਵੇ ਤਾਂ ਆਪਾਂ ਘੱਟੋ ਘੱਟ 2 ਸਾਲ ਸਰਵਾਈਵ ਕਰ ਸਕੀਏ। ਸੋ ਪਰ ਕੋਈ ਵੀ ਟਾਈਮ ਔਖਾ ਨਹੀਂ ਹੁੰਦਾ ਜੇ ਆਪਾਂ ਇਕੱਠੇ ਕੰਮ ਕਰਦੇ ਹਾਂ। ਸਟੇ ਪੋਜ਼ਿਟਿਵ, ਆਪਣਾ ਤੇ ਆਪਣੀ ਸਿਹਤ ਦਾ ਜ਼ਰੂਰ ਖਿਆਲ ਰੱਖੋ ਪਹਿਲੋਂ, ਫਿਰ ਇਹ ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਐਵੇਂ ਨਹੀਂ ਕਹਿੰਦੇ ਇਹ ਹੱਥਾਂ ਦੀ ਮੈਲ ਆ, ਪਰ ਇਹ ਮੈਲ ਇਕੱਠੀ ਬਹੁਤ ਔਖੀ ਹੁੰਦੀ ਹੈ, ਇਹ ਵੀ ਕੋਈ ਸ਼ੱਕ ਨਹੀਂ ਹੈਗਾ।
ਆਹੋ, ਲੋਕ ਕਹਿੰਦੇ ਇਦਾਂ ਦੀ ਮੈਲ ਤਾਂ ਲੱਗੀ ਰਹਿਣੀ ਚਾਹੀਦੀ ਆ, ਭਾਵੇਂ ਹੱਥਾਂ ਦੀ ਆ, ਇਹ ਤਾਂ ਧੋਣੇ ਵੀ ਨਹੀਂ ਅਸੀਂ, ਜੋ ਮਰਜ਼ੀ ਹੋ ਜਾਵੇ, ਭਾਵੇਂ ਜਿੰਨੀ ਦੇਰ ਤੱਕ ਮਰਜ਼ੀ ਰੱਖਣੀ ਪਵੇ। ਤੇ ਝੱਜ ਸਾਹਿਬ, ਇੱਕ ਵਾਰੀ ਆਪਣਾ ਕੰਟੈਕਟ ਨੰਬਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਹਾਂਜੀ, ਮੇਰਾ ਕੰਟੈਕਟ ਹੈਗਾ 6048254900, 604 825 4900।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।
Thank you.
ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ TV Punjab.